ਚੱਲ ਮਨਾ, ਕੱਪੜੇ ਧੁੱਪ ਗਏ ਸਾਰੇ। ਗੁਰਜੀਤ ਵੀ ਪਤਾ ਨਹੀਂ ਕਿੱਥੇ ਧੁੱਪੇ ਨਿਕਲ ਜਾਂਦੀ ਹੈ। ਮੈਂ ਬਾਜ਼ਾਰ ਹੋਵਾਂ, ਮੈਂ ਬਾਜ਼ਾਰ ਹੋਵਾਂ, ਦੱਸ ਕੇ ਵੀ ਨਹੀਂ ਗਈ ਕੀ ਲੈਣ ਚੱਲੀ ਹੈ। ਉਹਨੂੰ ਪਤਾ ਵਾ ਮੈਂ ਘੱਟ ਬਾਜ਼ਾਰ ਜਾਂਦੀ ਆ। ਜੇ ਜਾਨੀ ਤੇ ਮੈਨੂੰ ਪੁੱਛ ਲਿਆ ਕਰ, ਮੈਂ ਵੀ ਕੋਈ ਸਮਾਨ ਮੰਗਾਣਾ ਹੁੰਦਾ ਵਾ। ਚੱਲ ਦੱਸ, ਤੂੰ ਕੁਝ ਨਹੀਂ ਤੇ ਗੁਰਜੀਤ ਥੋੜਾ ਬਹੁਤਾ ਝਾੜ ਪੂੰਝੀ ਬੰਦਾ ਕਰ ਲੈਂਦਾ ਹੈਗਾ ਵਾ। ਇਹ ਵੀ ਦੀਦੀ ਕਰੇ ਤੇ ਕਰੇ। ਬਸ, ਤੇਰਾ ਕੱਦ ਕਾਠ ਮੇਰੇ ਤੋਂ ਥੋੜਾ ਤਾਂ ਮੈਂ ਤੂੰ ਪੌੜੀ ਤੇ ਵੀ ਚੜ ਜੰਨੀ ਆਸਾਨੀ ਨਾਲ, ਬੰਦਾ ਪੁੱਛੇ ਤੂੰ ਕਰ ਲੈ ਸਫਾਈ। ਇਹ ਵੀ ਦੀਦੀ ਕਰੇ ਤੇ ਕਰੇ। ਚੱਲ ਮਨਾ, ਕੰਮ ਤਾਂ ਕਰਨਾ ਹੀ ਹੈ।
ਇੰਨੀ ਗਰਮੀ, ਖੱਪ ਜਾਂਦਾ ਬੰਦਾ ਬਾਜ਼ਾਰ ਚਲ ਜੇ ਅਸੀਂ। ਪਾਣੀ ਦੀ ਆਵਾਜ਼ ਆਉਣ ਡਈ ਆ। ਚੱਲ ਲੱਗਦਾ ਦੀਦੀ ਨੇ ਸਾਰਾ ਕੰਮ ਨਿਬੇੜ ਹੀ ਲਿਆ ਹੋਣਾ। ਚੱਲ ਚੰਗਾ ਸਗੋਂ ਘਰ ਆ ਕੇ ਚੈਨ ਆਉਂਦਾ, ਪੱਖੇ ਥੱਲੇ ਬੈਠੀ ਤੇ ਚੈਨ ਆਇਆ। ਇੰਨੀ ਗਰਮੀ ਬਾਹਰ ਮਾਤੀ ਮਾਰੀ ਗਈ। ਮੈਂ ਤਾਂ ਰਾਹ 'ਚ ਸੋਚਦੀ ਆਉਣੀ ਹਜੇ ਕਿ ਜਾ ਕੇ ਮੈਨੂੰ ਕੰਮ ਵੀ ਕਰਨਾ ਪੈਣਾ। ਪਰ ਇਸ ਗੱਲੋਂ ਨਾ ਦੀਦੀ ਚੰਗੇ ਆ, ਆਉਂਦਿਆਂ ਨਾਲ ਸਾਰਾ ਕੰਮ ਨਿਬੇੜਿਆ ਵਾ। ਚੱਲ ਰਮਾਨ ਨਾਲ ਹੁਣ ਬਹੂੰਗੀ। ਦੇਖਾਂ ਨਾ ਸਹੀ ਪਹਿਲੇ ਮੈਂ ਅੱਜ ਲਿਆਂਦਾ ਕਿਹੜਾ ਸਮਾਨ ਸਮਾਨ ਸੂਟ ਆ ਤੇ ਚਲੋ ਬਾਅਦ ਚ ਵੇਖੂੰਗੀ। ਆਹ ਨਾ ਮੈਂ ਲੈ ਤੇ ਆਂਦੇ ਨੇ, ਸਹੀ ਹੋਣਗੇ? ਮੈਂ ਕਦੇ ਯੂਜ਼ ਨਹੀਂ ਕੀਤੀ ਇਹ ਵਾਲੀ ਕੰਪਨੀ ਦੇ, ਪਤਾ ਨਹੀਂ ਕਿਸ ਤਰ੍ਹਾਂ ਦੇ ਹੋਣਗੇ, ਵਧੀਆ ਵੀ ਹੋਣਗੇ ਕਿ ਨਹੀਂ। ਏਦਾਂ ਕਰਦੀ ਆ, ਭਾਬੀ ਨੂੰ ਫੋਟੋਆਂ ਪਾਉਣੀ ਆ ਤੇ ਫਿਰ ਫੋਨ ਤੇ ਗੱਲ ਕਰਦੀ ਆ। ਫੋਨ ਲਾਨੀ ਆ ਤੇ ਪੁੱਛਦੀ ਆ ਵੀ ਉਹਨਾਂ ਨੇ ਕਦੇ ਯੂਜ਼ ਕੀਤੇ ਕੰਪਨੀ ਦੇ, ਪਤਾ ਕਿਸ ਤਰ੍ਹਾਂ ਦਾ ਹੁੰਦਾ ਇਹਨਾਂ ਦਾ ਰਿਜ਼ਲਟ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕੀ ਹਾਲ ਜੇ? ਹਾਂਜੀ, ਮੇਰਾ ਵਧੀਆ। ਬਸ ਮੈਂ ਹੁਣੇ ਆਈ ਸੀ, ਮਾਰਕੀਟ ਗਈ ਸੀ। ਹਾਂਜੀ, ਸੂਟ ਸਾਟ ਲਿਆਂਦੇ ਦੋ ਤਿੰਨ, ਹੋਰ ਥੋੜਾ ਸਮਾਨ ਬੱਚਿਆਂ ਦਾ ਲਿਆਉਣ ਵਾਲਾ ਸੀ, ਉਹ ਲਿਆਂਦਾ ਵਾ, ਤੇ ਕੁਛ ਆਪਣੇ ਸਕਿਨ ਕੇਅਰ ਦੇ ਲਿਆਂਦੇ ਸੀਗੇ ਪ੍ਰੋਡਕਟ। ਮੈਂ ਲੈ ਤੇ ਆਈ, ਮੈਨੂੰ ਨਾ ਐਤਕੀ ਨਾ ਜ਼ਬਰਦਸਤੀ ਉਹਨਾਂ ਨੇ ਸ਼ਾਪ ਵਾਲੇ ਨੇ ਦੇਤਾ, ਕਹਿੰਦੇ ਨਵੇਂ ਆਏ ਨੇ, ਯੂਜ਼ ਕਰਕੇ ਵੇਖੋ, ਬੜੇ ਵਧੀਆ ਵਾ। ਤੇ ਮੈਂ ਤੁਹਾਨੂੰ ਨਾ ਪਿਕਚਰਸ ਕਲਿੱਕ ਕਰਕੇ ਸੈਂਡ ਕੀਤੀਆਂ ਜੇ, ਵੇਖੋ ਭਲਾ ਵਧੀਆ ਵਾ। ਮੈਂ ਲੈ ਤੇ ਆਈ ਹੁਣ, ਪਰ ਮੇਰੇ ਮਨ 'ਚ ਨਾ ਡਾਊਟ ਆ, ਇਹ ਨਾ ਹੋਵੇ ਕਿ ਇਹਨਾਂ ਦਾ ਰਿਜ਼ਲਟ ਨਾ ਵਧੀਆ ਹੋਵੇ। ਹਾਂਜੀ ਹਾਂਜੀ, ਅੱਛਾ ਅੱਛਾ, ਠੀਕ ਹੈ ਠੀਕ ਆ। ਹਾਏ, ਮੈਨੂੰ ਤੇ ਉਹਨੇ ਕਿਹਾ ਬਹੁਤ ਵਧੀਆ ਨੇ ਤੇ ਮੈਂ ਲੈ ਆਈ ਆ, ਤੁਸੀਂ ਕਹੀ ਜਾਂਦੇ ਪਏ ਕਿ ਨਹੀਂ ਵਧੀਆ ਹੈਗੇ ਪ੍ਰੋਡਕਟ, ਨਾਲ ਰਿਜ਼ਲਟ ਨਹੀਂ ਵਧੀਆ ਹੈਗਾ। ਅੱਛਾ, ਤੁਹਾਡੀ ਸਿਸਟਰ ਨੇ ਲਿੱਤੇ ਸੀ। ਠੀਕ ਠੀਕ, ਚਲ ਕੋਈ ਨਹੀਂ, ਮੈਂ ਫਿਰ ਵਾਪਸ ਘਰ ਆਉਂਗੀ। ਮੈਂ ਤਾਂ ਅੱਗੇ ਵੀ ਜਾਣੀ, ਰੈਗੂਲਰ ਕਸਟਮਰ ਹੈ, ਐਡੀ ਥੋੜੀ ਗੱਲ ਹੈ, ਮੈਂ ਕਿਹੜਾ ਹਜੇ ਯੂਜ਼ ਕੀਤੇ, ਵਾਪਸ ਲੈ ਹੀ ਲੈਣਗੇ। ਵਾਪਸ ਨਹੀਂ ਲੈਂਦੇ? ਚਲ ਕੋਈ ਨਹੀਂ, ਮੈਂ ਇੱਕ ਗੱਲ ਹੋਰ ਵੀ ਸੋਚਦੀ ਆ, ਕਿੱਥੇ ਐਵੇਂ ਕਿਰਾਇਆ ਭਾੜਾ ਖਰਚ ਕੇ ਫੇਰ ਜਾਊਂਗੀ ਵਾਪਸ ਕਰਨ, ਛੱਡ ਪਰਾਂ, ਵਾਪਸ ਕੀ ਕਰਨੇ ਆ। ਘਰ ਹੈਗੀ ਤਾਂ ਹੈ ਵਾ ਇੱਕ ਜਠਾਣੀ ਮੇਰੀ, ਉਹਨੂੰ ਦੇ ਦਿੰਨੀ ਆ। ਉਹ ਤੇ ਵੈਸੇ ਵੀ ਮੇਰੇ ਤੇ ਨਾ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੀ ਆ। ਜਿਹੜੀ ਚੀਜ਼ ਉਹਨੂੰ ਮੈਂ ਕਹਿ ਦਾਂ ਨਾ ਵਧੀਆ, ਉਹਨੇ ਤੇ ਕਹਿਣਾ ਬਸ ਵਧੀਆ ਹੀ ਵਧੀਆ। ਆਪ ਤੇ ਤੁਹਾਨੂੰ ਪਤਾ ਉਹ ਜਾਂਦੀ ਹੁੰਦੀ ਨਹੀਂ ਕਿਤੇ ਵੀ। ਮੈਂ ਉਹਨੂੰ ਕਹਿ ਦੇਣਾ ਮੈਂ ਤੇਰੇ ਵਾਸਤੇ ਲਿਆਈ ਆ। ਹਾਂ, ਜਿਹੜੀ ਚੀਜ਼ ਮੈਂ ਚਾਰ ਸੌ ਦੀ ਲਿਆਈ, ਉਹਨੂੰ ਮੈਂ ਪੰਜ ਸੌ ਦੀ ਦੱਸਣੀ, ਉਹਨੇ ਪੰਜ ਸੌ ਚ ਵੀ ਹੱਸ ਕੇ ਲੈ ਲੈਣੀ ਮੇਰੇ ਕੋਲ। ਹਾਂ, ਮੇਰਾ ਕਿਰਾਇਆ ਤੇ ਵਿੱਚੋਂ ਨਿਕਲ ਜਾਣਾ, ਮੈਂ ਆਪਣੇ ਫੇਰ ਲੈ ਆਉਂਗੀ। ਚਲ ਠੀਕ ਹੈ, ਮੈਂ ਵੇਖਾਂ ਵਾਂ, ਦੀਦੀ ਨੇ ਕੰਮ ਤੇ ਸਾਰਾ ਕੀਤਾ ਆ, ਪਰ ਫਿਰ ਵੀ ਉਹਨਾਂ ਨੂੰ ਵੀ ਦਿਖਾਵਾਂ ਸਮਾਨ ਵਗੈਰਾ, ਫੇਰ ਹੀ ਦਊਂਗੀ। ਉਹਨਾਂ ਕਹਿਣਾ ਆਉਂਦੇ ਪਹਿਲੇ ਫੋਨ ਤੇ ਲੱਗ ਗਈ, ਮੈਨੂੰ ਤੇ ਕੁਛ ਵਿਖਾਇਆ ਹੀ ਨਹੀਂ। ਚਲੋ ਠੀਕ ਹੈ ਠੀਕ ਹੈ, ਓਕੇ ਓਕੇ।
ਲੈ ਬਈ ਗੁਰਜੀਤ ਆ ਗਈ ਹੈ ਤੇ ਮੈਂ ਗੁਰਜੀਤ ਨੂੰ ਪਾਣੀ ਦੇ ਦਾਂ ਫਟਾਫਟ। ਵਿਚਾਰੀ ਧੁੱਪੇ ਆਈ ਹੈ ਕਿੱਦਾਂ। ਗੁਰਜੀਤ, ਪਾਣੀ ਪੀ ਲਾ।
ਨਹੀਂ, ਪਾਣੀ ਨਹੀਂ ਦੀਦੀ ਮੈਂ ਪੀਣਾ, ਮੈਂ ਨਾ ਜੂਸ ਪੀ ਕੇ ਆਈ ਸੀ।
ਕਿਉਂ? ਲੈ ਮੈਂ ਸੋਚਿਆ ਚੱਲ ਧੁੱਪੇ ਆਈ ਹੈ ਤੇ ਪਾਣੀ ਪੂਣੀ ਪੀ ਲੇਗੀ।
ਤੇ
ਚਾਹ ਧਰੀ ਸੀ, ਮੈਂ ਕਿਹਾ ਦੋ ਦੋ ਘੁੱਟ ਚਾਹ ਪੀ ਲਈਏ, ਫਿਰ ਮੈਂ ਸਬਜ਼ੀ ਸੁਬਜੀ ਕੱਟ ਲਵਾਂ।
ਚਲ ਕੋਈ ਨੀ, ਚਾਹ ਪੀਨੇ ਠਹਿਰ ਕੇ। ਤੇ ਤੁਸੀਂ ਦੀਦੀ ਸਾਰਾ ਕੰਮ ਕਰ ਲਿਆ, ਮੈਂ ਵੇਖਣ ਡਈ ਆ।
ਤੇ ਬਹੂ ਕੀ ਕਰਦੀ, ਤੂੰ ਗਿਆਰਾਂ ਵਜੇ ਸਵੇਰੇ ਸਵੇਰੇ ਚਲ ਗਈ, ਤੈਨੂੰ ਪਤਾ ਘਰ ਦਾ ਕੰਮ ਦਾ ਟਾਈਮ ਹੁੰਦਾ ਵਾ। ਆ ਜਾ, ਮੈਂ ਚਾਹ ਸਿਮ ਕਰ ਦਵਾਂ, ਉੱਥੇ ਆ ਜਾ ਦੋ ਮਿੰਟ, ਤੂੰ ਪੱਖੇ ਥੱਲੇ ਆ ਜਾ, ਹੁਣੇ ਤੇ ਆਈ ਆ।
ਚਲ ਆ ਜਾਓ।
ਥੱਲੇ ਬਹਿ ਜਾ, ਰਸੋਈ ਚ ਖਲੋਏਂਗੀ। ਚਾਹ ਮੈਂ ਧਰੀ ਆ, ਚਾਹ ਚੂ ਪੀ ਲੈਨੇ ਆ, ਫਿਰ ਸਬਜ਼ੀ ਸੁਬਜੀ ਵੱਲ ਹੁੰਨੇ ਆ। ਵੇਖ ਤੂੰ ਬਹੁ ਗਿਆਰਾਂ ਵਜੇ ਗਈ ਆ, ਗਿਆਰਾਂ ਵਜੇ ਨਾ ਘਰ ਦੇ ਕੰਮਾਂ ਦਾ ਟਾਈਮ ਹੁੰਦਾ ਵਾ। ਤੈਨੂੰ ਪਤਾ ਨਹੀਂ ਸਵੇਰੇ ਸਵੇਰੇ ਜਾਣ ਦੀ ਕੀ ਪੈਂਦੀ, ਜਾਂ ਤਾਂ ਸ਼ਾਮੀ ਮੇਰੇ ਨਾਲ ਪੰਜ ਵਜੇ ਚੱਲ ਜਾਗਾ, ਠੰਡੇ ਵੇਲੇ ਬੰਦਾ ਧੁੱਪ ਨਹੀਂ ਨਾ ਹੁੰਦੀ, ਆਰਾਮ ਨਾਲ ਚੱਲ ਜਾਂਦਾ।
ਚੱਲ ਦੀਦੀ, ਮੈਨੂੰ ਹੁੰਦਾ ਕਿੱਥੇ ਤਾਲੇ ਲਾਵਾਂਗੇ, ਘਰ ਕਿਹੜਾ ਕੋਈ ਹੈਗਾ ਆਪਣੇ, ਫਿਰ ਮੁੜ ਕੇ ਤਾਲੇ ਲਾਵਾਂਗੇ ਜਾਵਾਂਗੇ, ਨਾਲ ਪਤਾ ਬੱਚਿਆਂ ਦੇ ਵੀ ਸਕੂਲੋਂ ਆਉਣ ਦਾ ਟਾਈਮ ਹੁੰਦਾ, ਤੇ ਨਾਲੇ ਆ ਵਾਵਾ ਸਾਹਮਣੇ ਨੇ ਵੀ ਜਾਣਾ ਸੀ, ਮੈਂ ਕਿਹੜਾ ਕੱਲੀ ਜਾਣਾ ਸੀ, ਤੇ ਵਾਵਾ ਕਿਰਾਇਆ ਉਹ ਖਰਚ ਦਿੰਦੀ ਆ।
ਹੂੰ ਚੱਲ ਪੁੱਤ, ਕਿਰਾਏ ਦੀ ਕਿਹੜੀ ਗੱਲ ਹੈਗੀ ਆ? ਗੋਰੀ ਭਾਬੀ ਨਾਲ ਗਈ ਸੀ ਤੇ ਉਹਦੀ ਐਕਟਿਵਾ ਨਹੀਂ?
ਹਾਂ,
ਉਹਨੂੰ ਕਹਿਣਾ ਸੀ ਫਿਰ ਐਕਟਿਵਾ ਤੇ ਚੱਲ ਜਾਂਦੀ ਲੈ ਕੇ, ਉਹ ਵੀ ਤੈਨੂੰ ਰਿਕਸ਼ੇ ਤੇ ਲੈ ਕੇ ਗਈ ਆ।
ਉਹ ਐਕਟਿਵਾ ਅੱਜ ਨਾ ਉਹਦੀ ਪੈਂਚਰ ਹੋਈ ਹੋਈ ਸੀ, ਚੱਲੀਆਂ ਤੇ ਐਕਟਿਵਾ ਤੇ ਹੀ, ਤਿਆਰ ਤੇ ਮੈਂ ਤਾਂ ਹੀ ਹੋਈ ਹਾਂ।
ਦੱਸ। ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਚੱਲ ਜਾਂਦੇ ਐਕਟਿਵਾ ਤੇ, ਵਾਵਾ ਜਲਦੀ ਜਲਦੀ ਆਉਣ ਜਾਣ ਹੋ ਜਾਏਗਾ। ਤੇ ਤਾਈਓ ਤੈਨੂੰ ਮੈਂ ਕਹਿ ਗਈ ਹਾਂ ਮੈਂ ਇੱਕ ਡੇਢ ਵਜੇ ਤੱਕ ਆ ਜਾਣਾ ਵਾ, ਤੇ ਐਕਟਿਵਾ ਹੁੰਦੀ ਤੇ ਇੱਕ ਡੇਢ ਵਜੇ ਤੱਕ ਆ ਜਾਣਾ, ਦੋ ਢਾਈ ਤਾਈਓ ਵੱਜ ਗਏ ਵੀ ਆਟੋਆਂ ਦੇ ਧੱਕੇ ਖਾਂਦੀ ਹੈਗੀਆਂ।
ਨਹੀਂ, ਪਤਾ ਕੀ ਆ, ਡੇਢ ਵਜੇ ਤੱਕ ਘਰ ਦਾ ਕੰਮ ਪਿਆ ਰਵੇ ਨਾ, ਦਲਿੱਦਰ ਜਿਹਾ ਲੱਗਦਾ ਕੋਈ ਆ ਜਾਂਦਾ ਉੱਤੋਂ ਕੋਈ, ਤੈਨੂੰ ਪਤਾ ਚਾਚੀ ਨੂੰ ਤੁਰੇ ਰਹਿੰਦੇ ਨੇ ਜਾਂ ਭੂਆ ਜੀ ਨੂੰ, ਕੋਈ ਨਾ ਕੋਈ ਸਾਡੇ ਘਰ ਗੇੜਾ ਮਾਰਦਾ ਹੀ ਰਹਿੰਦਾ।
ਉਹ ਤੇ ਹੈ।
ਕੱਪੜੇ ਮੈਂ ਮਸ਼ੀਨ 'ਚ ਪਾ ਤੇ, ਇੱਧਰੋਂ ਮੈਂ ਪੋਚੇ ਲਾ ਲਏ, ਫਟਾਫਟ ਭਾਂਡੇ ਧੋਤੇ ਨੇ। ਨਾਸ਼ਤੇ 'ਚ ਅਸੀਂ ਕਿੰਨੇ ਕੁ ਚਾਰ ਜੀ ਤੇ ਗਏ ਆ। ਤੇਰਾ ਘਰ ਵਾਲਾ ਲੈ ਜਾਂਦਾ ਵਾ, ਮੇਰਾ ਆ ਕੇ ਮੁੜ ਕੇ ਖਾ ਕੇ ਚਲਾ ਜਾਂਦਾ ਹੈਗਾ ਵਾ। ਆ ਲਾਗੇ ਤਾਂ ਦੁਕਾਨਾਂ ਹੁੰਦੀਆਂ ਦੀ, ਇੰਨਾ ਹੀ ਸੌਖਾ ਬੰਦਿਆਂ ਦਾ, ਚੱਲ ਕਰ ਲੈਂਦੇ ਨਾਲੋਂ ਨਾਲ ਕੰਮ ਕਰਕੇ ਵਿਹਲੀ।
ਇਹ ਤੇ ਹੈ।
ਹੁਣ ਕਹਿਣ ਦੇ ਸੀ ਦੁਪਹਿਰੇ ਕੀ ਬਣਾਉਣਾ, ਮੈਂ ਕਿਹਾ ਗੁਰਜੀਤ ਆਂਦੀ ਉਹਨੂੰ ਮੈਂ ਪੁੱਛ ਲੈਣੀ ਕਿ ਚੌਲ ਖਾਣੇ ਚੌਲ ਬਣਾ ਲਈਏ, ਤੇ ਜੇ ਕੋਈ ਸਬਜ਼ੀ ਕਹਿੰਦੇ ਤਾਂ ਸਬਜ਼ੀ ਫਿਰ ਡੰਗ ਪੂਰੀ ਬਣਾ ਲੈਨੇ, ਰਾਤ ਦੀ ਵੀ ਨਾਲ ਹੀ ਬਣਾ ਲਾਂਗੇ।
ਚੱਲ ਕੋਈ ਨੀ ਵੇਖ ਲੈਂਦੇ ਆ, ਹਜੇ ਕਿਹੜਾ ਹੁਣ ਤਿੰਨ ਚਾਰ ਵਜੇ ਆਉਣਾ ਰੋਟੀ ਖਾਣ, ਕੋਈ ਨੀ ਵੇਖ ਲੈਂਦੇ ਆ। ਆਹ ਤੇ ਵੈਸੇ ਨਾ ਦੀਦੀ ਮੈਨੂੰ ਤੁਹਾਡਾ ਆਹ ਸੁੱਖ ਉਹਦਾ ਬੜਾ ਵਾ, ਤੁਸੀਂ ਮੈਨੂੰ ਕਦੀ ਮਨਾ ਨਹੀਂ ਕਰਦੇ।
ਚੱਲ
ਤੇ
ਚੱਲ ਕੋਈ ਗੱਲ ਨੀ, ਦੋ ਭੈਣਾਂ ਜੇ ਪੇਕੇ ਘਰ ਚੋਂ ਵੀ ਤਾਂ ਰਲ ਮਿਲ ਕੰਮ ਕਰਦੀਆਂ ਨਾ। ਤੇ ਜੇ ਤੂੰ ਮੇਰੀ ਛੋਟੀ ਐ, ਦਰਾਣੀ ਐ, ਤੇ ਮੈਂ ਤੇਰਾ ਸਾਥ ਨਹੀਂ ਦਵਾਂਗੀ ਕਿਸੇ ਗੱਲ ਦਾ?
ਹਮ
ਬਹਿ ਜਾ, ਮੈਂ ਚਾਹ ਵੇਖ ਕੇ ਆਵਾਂ ਜਰਾ।
ਕੋਈ ਨੀ ਚਾਹ ਪੀਨੇ ਵੇਖਦੇ ਆ, ਕੋਈ ਨੀ। ਆ ਵੇਖੋ ਮੈਂ ਕੱਪੜੇ ਲਿਆਈ ਆ।
ਇਹ ਉਹੀ ਜਿਹੜੇ ਸੀਨੇ ਦਿੱਤੇ ਹੋਏ ਸੀ ਲੈ ਸੂਟ ਲੈਸਾਂ ਲੂਸਾਂ ਲਾ ਕੇ ਬਣਾਏ ਮੈਂ ਤਾਂ ਵਧੀਆ ਸੂਟ ਤੇਰੇ।
ਹਾਂ ਲੈ ਆਂਦੇ, ਉਹ ਵੀ ਲੈ ਆਂਦੇ। ਹਾਂ ਮੈਂ ਲੈ ਆਂਦੇ ਜੇ, ਤੇ ਮੈਂ ਨਾ ਤੁਹਾਡੇ ਵਾਸਤੇ ਵੀ ਕੁਛ ਲਿਆਈ ਆ।
ਮੇਰੇ ਵਾਸਤੇ ਵੀ?
ਹਾਂ ਮੈਂ ਕਿਹਾ ਤੁਸੀਂ ਉਸ ਦਿਨ ਕਹਿੰਦੇ ਪਏ ਸੀ ਨਾ ਮੇਰੇ ਕੋਲ ਲਿਪ ਲੈ ਕਰਨ ਵਾਲੇ ਕਹਿੰਦੇ ਮੇਰੇ ਕਰੀਮਾਂ ਵਗੈਰਾ ਖਤਮ ਹੋਈਆਂ ਵਾ, ਲਿਪਸਟਿਕ ਵਗੈਰਾ, ਤੇ ਆਹ ਵੇਖੋ ਮੈਂ ਤੁਹਾਡੇ ਵਾਸਤੇ ਲੈ ਕੇ ਆਈ।
ਅੱਛਾ। ਹਾਂ, ਜਾਨੀ ਹੁਣ ਬਾਜ਼ਾਰ ਤੇ ਲੈ ਆਇਆ ਕਰ ਮੇਰੇ ਵਾਸਤੇ ਸਮਾਨ। ਹਾਂ ਹਾਂ ਹਾਂ।
ਆਹ ਲਿਪਸਟਿਕ ਵੀ ਤੁਹਾਡੇ ਤੇ ਬਹੁਤ ਜਚਣਾ ਕਲਰ।
ਅੱਛਾ,
ਹਾਂ ਬਹੁਤ ਸੋਹਣਾ ਕਲਰ ਜੀ।
ਕਲਰ ਤਾਂ ਬਿਲਕੁਲ ਮੇਰੀ ਚੁਆਇਸ ਦਾ ਲਿਆਈ ਆ, ਪਰ ਮੈਂ ਨਾ ਥੋੜੀ ਸ਼ਿਰਮ ਜੀ ਵਾਲੀ ਲਾਉਣੀ ਆ ਤੇ ਤੂੰ।
ਅੱਜ ਕੱਲ ਇਹੋ ਜਿਹੀਆਂ ਚੱਲਦੀਆਂ ਵਾ।
ਅੱਛਾ, ਆ ਆ ਨਵੀਂ ਚੀਜ਼ ਹੈ, ਇਹ ਕਾਹਦੇ ਵਾਸਤੇ ਕੀ ਹੈ? ਕਲਰ ਤੇ ਮੇਰਾ ਵੈਸੇ ਠੀਕ ਹੀ ਹੈ, ਹੋਰ ਮੈਂ ਰੰਗ ਚਿੱਟਾ ਕਰਕੇ ਕੀ ਕਰਨਾ ਮੈਂ।
ਸਾਲਾ ਗਲੋ ਆ ਜਾਂਦਾ ਇਹਨਾਂ ਨਾਲ।
ਅੱਛਾ
ਕਿਸੇ ਵੇਲੇ ਕਿਸੇ ਫੰਕਸ਼ਨ ਤੇ ਛੋਟੇ ਮੋਟੇ ਜਾਣਾ ਹੁੰਦਾ, ਫੇਸ਼ੀਅਲ ਵਗੈਰਾ ਨਹੀਂ ਕਰਾਈ ਜਾਂਦੀ, ਤੇ ਇਹੋ ਜਿਹੇ ਪ੍ਰੋਡਕਟ ਯੂਜ਼ ਕੀਤੇ ਹੋਣ ਨਾ ਤੇ ਉਸੇ ਵੇਲੇ ਗਲੋ ਆ ਜਾਂਦਾ, ਇੰਜ ਲੱਗਦਾ ਜਿਵੇਂ ਫੇਸ਼ੀਅਲ ਹੀ ਕਰਾਇਆ ਹੁੰਦਾ।
ਅੱਛਾ। ਅ, ਅ, ਗੁਰਜੀਤ ਮੇਰੀ ਗੱਲ ਸੁਣ, ਆ ਲਿਪਸਟਿਕ ਦਾ ਚੱਲ ਫਿਰ ਵੀ ਮੈਂ ਲਾ ਲਾਂਗੀ, ਕੋਈ ਗੱਲ ਨਹੀਂ, ਪਰ ਨਾ ਮੈਂ ਏਦਾਂ ਦੇ ਪ੍ਰੋਡਕਟ ਕਦੀ ਵਰਤੇ ਹੀ ਨਹੀਂ ਗਏ, ਤੈਨੂੰ ਪਤਾ।
ਹਾਂਜੀ ਲਿਆਓ ਫੜਾਓ ਦੀਦੀ, ਨਹੀਂ ਵਰਤੇ ਤੇ। ਇੱਕ ਤਾਂ ਨਾ ਤੁਹਾਡੀ ਮੈਨੂੰ ਆਹ ਗੱਲ ਬੜੀ ਮਾੜੀ ਲੱਗਦੀ ਆ, ਜਦੋਂ ਮੈਂ ਕਿਤੇ ਜਾਵਾਂ ਨਾ, ਜੇ ਮੈਂ ਨਾ ਨਾ ਕੁਛ ਤੁਹਾਡੇ ਵਾਸਤੇ ਲਿਆਵਾਂ ਤਾਂ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਜਾਂਦਿਆਂ ਨੂੰ, ਗੁਰਜੀਤ ਗਈ ਹਾਂ ਤੇ ਮੇਰੇ ਵਾਸਤੇ ਵੀ ਲੈ ਆਉਂਦੀ, ਤੈਨੂੰ ਪਤਾ ਮੈਂ ਬਾਜ਼ਾਰ ਨਹੀਂ ਜਾਂਦੀ ਗੀ, ਮੈਂ ਕਦੀ ਸਮਾਨ ਖਰੀਦਣ ਨਹੀਂ ਜਾਂਦੀ, ਤੇ ਤੂੰ ਮੇਰਾ ਲੈ ਆਇਆ ਕਰ ਆ ਕੇ, ਮੇਰੇ ਕੋਲ ਪੈਸੇ ਲੈ ਲਿਆ ਕਰ। ਤੇ ਜੇ ਮੈਂ ਅੱਜ ਲੈ ਆਈ ਆ ਤੇ ਅੱਜ ਤੁਹਾਨੂੰ ਕੋਈ ਚਾਅ ਹੀ ਨਹੀਂ ਚੜਿਆ ਕਿ ਮੇਰੇ ਵਾਸਤੇ ਲੈ ਕੇ ਆਈ ਆ। ਤੁਸੀਂ ਕਿਹੜਾ ਮੇਰੇ ਕੋਲ ਫ੍ਰੀ ਲੈਣੇ ਹੁੰਦੇ ਆ, ਤੁਸੀਂ ਮੈਨੂੰ ਪੈਸੇ ਦੇ ਕੇ ਹੀ ਲੈਂਦੇ ਜੇ।
ਹਾਂ ਹਾਂ।
ਅੱਗੇ ਵੀ ਤੇ ਕਈ ਵਾਰੀ ਮੈਂ ਸਮਾਨ ਲਿਆ, ਪਰ ਜਦੋਂ ਮੈਂ ਲਿਆਉਣੀ ਨਾ ਤੁਸੀਂ ਨਖਰੇ ਵੀ ਬੜੇ ਕਰਦੇ। ਤੁਸੀਂ ਗਾਂਹ ਤੋਂ ਨਾ ਆਪਣਾ ਸਮਾਨ ਆਪੇ ਲੈ ਕਰੋ, ਮੈਂ ਆਪੇ ਵਰਤ ਲੂੰਗੀ। ਇਹ ਕਿਹੜਾ ਮੈਂ ਇੱਥੋਂ ਮਤਲਬ ਸਸਤਾ ਜਾ ਕੇ ਤੇ ਸੇਲ ਚੋਂ ਲੈ ਕੇ ਆਈ ਆ। ਪਤਾ ਵੱਖਰਾ ਕਿਰਾਇਆ ਖਰਚ ਕੇ ਮੈਨੂੰ ਜਾਣਾ ਪਿਆ। ਤੁਹਾਨੂੰ ਪਤਾ ਬੁਟੀਕ ਦੇ ਇੱਧਰਲੇ ਪਾਸੇ, ਉਹ ਇੱਧਰ ਵਾਲੀ ਮਾਰਕੀਟ 'ਚ ਆ, ਪਰਲੀ ਮਾਰਕੀਟ 'ਚ ਮੈਂ ਗਈ ਆ, ਜਿੱਥੋਂ ਮੈਂ ਸਮਾਨ ਲਿਆਉਣੀ ਆ ਆਪਣਾ, ਉੱਥੋਂ ਲੈ ਕੇ ਆਈ ਆ।
ਗੁਰਜੀਤ, ਗੁੱਸਾ ਕਿਉਂ ਕਰਨ ਨਹੀਂ ਆ? ਦੱਸ, ਮੈਨੂੰ ਪਤਾ ਹੈ ਤੇਰੀ ਚੁਆਇਸ ਬਹੁਤ ਵਧੀਆ ਗਈ ਹੈ, ਹਮੇਸ਼ਾ ਤੂੰ ਚੰਗੀ ਚੀਜ਼ ਲਾਨੀ ਹੈ। ਲਿਆ ਦੇ ਦੇ ਮੈਨੂੰ, ਕੋਈ ਗੱਲ ਨਹੀਂ।
ਕੋਈ ਨੀ ਰਹਿਣ ਦੋ, ਮੈਂ ਵਰਤ ਲੂੰਗੀ।
ਨਹੀਂ ਨਹੀਂ, ਮੈਂ ਲਗਾ ਲਾਂਗੀ, ਜੇ ਤੂੰ ਇੰਨੇ ਪਿਆਰ ਨਾਲ ਲੈ ਹੀ ਆਈ ਹੈ ਤੇ ਮੈਂ ਮਨਾ ਥੋੜੀ ਕਰਾਂਗੀ। ਪਰ ਇਹ ਤੇ ਫਿਰ ਰੇਟ ਵੀ ਨਹੀਂ ਲਿਖੇ, ਕਿੰਨੇ ਦਾ ਹੈਗਾ ਵਾ ਸਮਾਨ?
ਇਹ ਟੋਟਲ ਨਾ ਸਾਢੇ ਕੁ ਸਤਾਈ ਸੌ ਦੇ ਬਣਦੀਆਂ ਤਿੰਨੇ ਚੀਜ਼ਾਂ।
ਸਾਢੇ
ਸਾਢੇ ਸਤਾਈ ਸੌ। ਕੀ ਹੋ ਗਿਆ ਵਾ? ਬ੍ਰਾਂਡ ਦੀਆਂ ਚੀਜ਼ਾਂ ਨੇ,
ਅੱਛਾ
ਕੋਈ ਲੋਕਲ ਕੰਪਨੀ ਨਹੀਂ ਗੀ।
ਅੱਛਾ, ਤੂੰ ਇੰਨਾ ਮਹਿੰਗਾ ਸਮਾਨ ਲਾਨੀ ਗੁਰਜੀਤ?
ਹਾਂ, ਤੇ ਮੈਂ ਜੋ ਲ- ਆਪ ਵਰਤਦੀ ਉਹ ਹੀ ਤੁਹਾਡੇ ਵਾਸਤੇ ਲਈ, ਤੁਹਾਨੂੰ ਕੀ ਲੱਗਦਾ ਵਾ ਮੈਂ ਬਾਹਰ ਕਿਤੇ ਰੇਹੜੀ ਤੋਂ ਤਾਂ ਨਹੀਂ ਲੈ ਕੇ ਆਈ?
ਹਮ, ਨਹੀਂ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਚੱਲ ਦੋ ਮਿੰਟ ਬੈਠ, ਮੈਂ ਪੈਸੇ ਲੈ ਕੇ ਆਨੀ, ਪਹਿਲਾਂ ਤੈਨੂੰ ਦੇ ਦੇਵਾਂ।
ਕੋਈ ਨਹੀਂ, ਤੁਸੀਂ ਭੱਜ ਚੱਲੇ ਜੇ ਕਿ ਮੈਂ ਭੱਜ ਚੱਲੀ ਆਂ? ਕੋਈ ਨਹੀਂ, ਚਾਹ ਪੀਣੇ, ਦੇ ਦਿਓ ਫਿਰ ਪੈਸੇ ਰਮਾਨ ਨਾਲ ਬਹਿ ਕੇ, ਕੋਈ ਨਹੀਂ।
ਚੱਲ ਮੈਨੂੰ ਅੰਦਰ ਰੱਖ ਕੇ ਆਨੀ ਆ।
ਹਾਂ ਹਾਂ, ਰੱਖੋ ਇਹਨੂੰ ਸੰਭਾਲ ਕੇ, ਮਹਿੰਗੀ ਚੀਜ਼ ਹੈ ਨਾ।
ਹਾਂ ਵਧੀਆ। ਅਹ, ਅਹ, ਗੁਰਜੀਤ ਮੇਰੀ ਗੱਲ ਸੁਣਦਾ ਹੈ ਨਾ, ਇਹ ਤਾਂ ਚੱਲ ਤੂੰ ਲੈ ਆਈ, ਤੇਰਾ ਵੀ ਮਾਨ ਰੱਖਦੀ ਆ ਤੇ ਮੈਨੂੰ ਵੈਸੇ ਲੋੜ ਤਾਂ ਹੁੰਦੀ ਹੈ ਕਿਸੇ ਵੇਲੇ, ਪਰ ਅੱਗੋਂ ਤੋਂ ਚੀਜ਼ ਲਿਆਵੇਂ ਨਾ, ਮਾੜੀ ਜੀ ਵੀਡੀਓ ਕਾਲ ਕਰ ਲਿਆ ਕਰ, ਠੀਕ ਹੈ? ਕਦੀ ਕਦੀ ਕੋਈ ਵੱਧ ਚੀਜ਼ ਮੰਗਾਣੀ ਹੁੰਦੀ ਹੈ। ਐ ਉਹ ਤਾਂ ਲਵਾਂਗੀ ਜੋ ਤੂੰ ਲਿਆਏਂਗੀ, ਮਤਲਬ ਕਦੀ ਹੋਰ ਚੀਜ਼ ਦੀ ਲੋੜ ਹੋਵੇ ਤਾਂ ਬੰਦਾ ਹੋਰ ਕਹਿ ਦਿੰਦਾ ਵੇਖ ਕੇ।
ਕੋਈ ਸ਼ੱਕ ਹੈ ਤੇ ਰਹਿਣ ਦੋ।
ਨਾ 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 ਨਾ, ਇਹ ਗੱਲ ਨਹੀਂ ਮੈਂ ਕਹਿੰਦੀ ਵੀ। ਬਹੁਤ ਵਧੀਆ, ਮੈਂ ਹੁਣੇ ਪੈਸੇ ਵੀ ਦੇਣੀ ਤੇ ਨਾਲ ਚਾਹ ਵੇਖਾਂ, ਠੀਕ ਹੈ?
ਹੂੰ, ਕੋਈ ਨਹੀਂ, ਪੈਸਿਆਂ ਦੀ ਨਾ ਤੁਸੀਂ ਚਿੰਤਾ ਕਰੋ, ਇੱਥੇ ਹੀ ਆ ਮੈਂ। ਹੂੰ, ਵੱਡੀ ਸਿਆਣੀ, ਮੇਰੇ ਕੋ ਨਾ ਪੁੱਛ ਕੇ ਲਿਆਇਆ ਕਰ ਸਮਾਨ, ਵੀਡੀਓ ਕਾਲ ਕਰ ਲਿਆ ਕਰ। ਜੇ ਤੈਨੂੰ ਵੀਡੀਓ ਕਾਲ ਕਰ ਲਈ ਫਿਰ ਤੇ ਤੈਨੂੰ ਰੇਟਾਂ ਦਾ ਵੀ ਪਤਾ ਲੱਗ ਜਾਣਾ। ਵੱਡੀ ਤੂੰ ਚਤਰੋ। ਚੱਲ ਜਾ ਕੇ ਸਾਂਭ ਸੰਭਾਲ, ਤੇ ਨਾਲੇ ਸਮਾਨ ਤੇ ਆਇਆ ਸਾਰਾ ਪੰਦਰਾਂ ਸੌ ਦਾ, ਸਤਾਈ ਸੌ ਲਿਆ ਇਹਦੇ ਕੋ। ਇਹ ਕਿਹੜਾ ਮੈਂ ਕਾਟਨ ਦਾ ਸੂਟ ਨਵਾਂ ਲੈ ਕੇ ਦੇ ਕੇ ਆਈ ਨਾ ਸੀਨਾ, ਉਹਦੇ ਪੈਸੇ ਤੇ ਇਹਦੇ ਸਮਾਨ ਚੋਂ ਹੀ ਨਿਕਲ ਗਏ। ਚੱਲ ਕੋਈ ਨੀ, ਹੁਣ ਕੰਮ ਵੀ ਸਾਰਾ ਇਹਦੇ ਕੋਲ ਕਰਾਉਣਾ ਵਾ। ਚਾਹ ਪੀਣੀ ਇਹਦੇ ਨਾਲ ਮਿੱਠੀ ਪਿਆਰੀ ਹੋ ਕੇ, ਫਿਰ ਹੌਲੀ ਜਿਹੀ ਕਹੂੰਗੀ ਮੈਂ ਨਾ ਥੱਕ ਹੀ ਗਈ ਧੁੱਪ ਨਾਲ, ਤੇ ਚੁੱਪ ਕਰਕੇ ਜਾ ਕੇ ਲੰਮੇ ਪੈ ਜਾਣਾ। ਆਪੇ ਰੋਟੀ ਸਬਜ਼ੀ ਕਰੇਗੀ ਦੁਪਹਿਰ ਦੀ ਵੀ ਤੇ ਰਾਤ ਦੀ ਵੀ। ਇਹਦੇ ਕੋਲ ਤੇ ਮਿੱਠੇ ਪਿਆਰੇ ਹੋ ਕੇ ਕੰਮ ਹੀ ਕਰਾਉਣਾ ਹੁੰਦਾ ਬਸ। ਹੂੰ, ਆਪਣੀ ਤੇ ਐਸ਼ ਆ।
ਮੈਂ ਗੁਰਜੀਤ ਨੂੰ ਸੂਟਾਂ ਦਾ ਕਹਿੰਦੀ ਹੁੰਦੀ ਸੀ ਜਾਂ ਵੱਧ ਤੋਂ ਵੱਧ ਕਹਿੰਦੀ ਹੁੰਦੀ ਸੀ, ਜਿਹੜੀ ਡੇਲੀ ਰੂਟੀਨ ਦੀ ਕਰੀਮ ਲਾਨੀ ਨਾ, ਮੈਨੂੰ ਉਹ ਲਿਆ ਦਿਆ ਕਰ, ਜਦੋਂ ਜਾਨੀ ਮੇਰੀ ਖਤਮ ਹੋ ਜਾਂਦੀ। ਇੰਨੇ ਮਹਿੰਗੇ ਪ੍ਰੋਡਕਟ ਚੁੱਕ ਲਿਆਈ ਹੈ, ਜੇ ਮੈਂ ਮਨਾ ਕਰਾਂ ਤੇ ਘਰ 'ਚ ਕਲੇਸ਼ ਨਜਾਇਜ਼ ਦਾ ਹੋ ਜਾਣਾ, ਹਾਏ ਹਾਏ ਤੇ ਵੱਡੀ ਬੋਲਦੀ ਹੈ, ਇੰਨਾ ਮਹਿੰਗਾ ਸਮਾਨ ਲੈ ਆਈ ਹੈ। ਉੱਤੋਂ ਇਹਨਾਂ ਨੇ ਮੈਨੂੰ ਪੈਸੇ ਫੜਾਏ ਸੀ ਬੱਚਿਆਂ ਦੀ ਫੀਸ ਤੇ, ਪੈਸਾ ਵੀ ਨਹੀਂ ਕੋਈ ਹੈਗਾ। ਹੁਣ ਮੈਂ ਕੀ ਕਰਾਂ, ਘਰ ਦਾ ਕਲੇਸ਼ ਬਚਾਵਾਂ ਕਿ ਮੈਂ ਕਿਹੜੇ ਪਾਸੇ ਜਾਵਾਂ? ਖੈਰ ਕੀ ਮੰਗਾ ਲਏ ਅੰਜੂ, ਗਾਂਹ ਤੋਂ ਵੀਡੀਓ ਕਾਲ ਕਰੇਗੀ ਤੇ ਚੀਜ਼ ਲੈਣੀ, ਵਰਨਾ ਮੈਂ ਲੈਣੀ ਨਹੀਂ। ਪੈਸੇ ਤਾਂ ਦੇਣੇ ਹੀ ਪੈਣੇ ਆ। ਸਮਝ ਨਹੀਂ ਆਉਂਦਾ ਇਹ ਕੁੜੀ ਇੰਨਾ ਖਰਚਾ ਕਿਉਂ ਕਰਦੀ ਹੈ। ਤਿੰਨ ਹਜ਼ਾਰ ਰੁਪਇਆ ਫੜਾ ਕੇ ਗਏ ਨੇ, ਹੁਣ ਜੇ ਇਹਨੂੰ ਤਿੰਨ ਹਜ਼ਾਰ ਫੜਾਉਂਗੀ ਤੇ ਕਹੇਗੀ ਭਾਬੀ ਦੀਦੀ। ਇੱਕ ਤਾਂ ਲਫ਼ਜ਼ ਵੀ ਨੀ ਇਹਨੂੰ ਪਤਾ ਕਿ ਦੀਦੀ ਕਹਿਣਾ ਕਿ ਭਾਬੀ ਕਹਿਣਾ। ਮੈਂ ਨਾ ਤਿੰਨ ਸੌ ਰੁਪਇਆ ਤੁਹਾਨੂੰ ਬਾਅਦ ਚ ਦੇ ਦਾਂਗੀ, ਤੇ ਉਹ ਬਾਅਦ ਵਿੱਚ ਆਣਾ ਹੀ ਨਹੀਂ ਦਿਨ, ਤੇ ਨਾ ਇਹਨੂੰ ਮੈਂ ਕੁਝ ਕਹਿਣ ਜੋਗੀ। ਸਮਝ ਨਹੀਂ ਆਉਂਦਾ ਸਾਡੇ ਘਰ ਦਾ ਸਿਸਟਮ ਕਦੋਂ ਸਹੀ ਹੋਏਗਾ, ਕਦੋਂ ਆਖੇ ਚ ਲੱਗੇਗੀ, ਕਦੋਂ ਸਿਆਣੀ ਹੋਏਗੀ।
ਲੈਣ ਗਈ ਆ ਇੱਥੇ ਆਉਣ ਤੋਂ ਪਹਿਲਾਂ ਹੀ ਨਾ ਆਪਣਾ ਨਾਟਕ ਸ਼ੁਰੂ ਕਰਦਾ। ਲੇਟਦੀ ਆਂ।
ਗੁਰਜੀਤ।
ਹਾਂਜੀ ਦੀਦੀ, ਆ ਜਾਓ।
ਲੈ ਉੱਠ, ਸੋਫੇ ਤੇ ਹੀ ਲੇਟ ਗਈ ਆ। ਮੈਂ ਚਾਹ ਲਿਆਈ ਸੀ ਤੇਰੇ ਵਾਸਤੇ।
ਕੀ ਕਰਾਂ ਦੀਦੀ, ਮੈਂ ਤਾਂ ਥੱਕ ਗਈ ਆ।
ਗੁਰਜੀਤ, ਧੁੱਪੇ ਜਾਣ ਨਾਲ ਇਹੀ ਤਾਂ ਨੁਕਸਾਨ ਹੈ।
ਸਿਰ ਫਟਣ ਲੱਗ ਪਿਆ ਮੇਰਾ ਧੁੱਪ ਨਾਲ।
ਲੈ ਬਹੂ, ਤਿੰਨ ਹਜ਼ਾਰ ਰੁਪਇਆ ਗਈ, ਤਿੰਨ ਸੌ ਬਾਕੀ ਦੇ ਦੀ ਫਿਰ ਮੈਨੂੰ। ਸਤਾਈ ਸੌ ਤੂੰ ਕਹਿ ਰਿਹਾ, ਸਾਢੇ ਸਤਾਈ ਸੌ, ਚੱਲ ਢਾਈ ਸੌ ਬਾਕੀ ਦੇ ਦੇ ਮੈਨੂੰ।
ਉਹ ਤੇ ਮੇਰੇ ਕੋਲ ਦੀਦੀ ਹੁਣ ਟੁੱਟੇ ਨਹੀਂ ਜੇ ਹੈਗੇ, ਮੇਰੇ ਕੋਲ ਪੰਜ ਸੌ ਦਾ ਬੱਜਾ ਹੀ ਜੇ। ਕੋਈ ਨਹੀਂ, ਜਦੋਂ ਮੇਰੇ ਕੋਲ ਖੁੱਲੇ ਹੋਣਗੇ ਮੈਂ ਤੁਹਾਨੂੰ ਦੇ ਦਾਂਗੀ।
ਖੁੱਲੇ ਨਹੀਂ ਗਏ ਫਿਰ। ਨਹੀਂ, ਰਾਤੀ ਕਹਿ ਦੀ ਨਾ ਛੋਟੇ ਨੂੰ, ਕਹਿ ਦੀ ਉਹ ਦੇ ਦੇਗਾ ਮੈਨੂੰ। ਪੁੱਤ, ਕਿਸੇ ਵੇਲੇ ਹੁਣ ਘਰ ਸਬਜੀ ਸੁਬਜੀ ਵੀ ਲੈਣੀ ਕਰਨੀ ਹੁੰਦੀ, ਤੇਰੇ ਭਾਜੀ ਮੈਨੂੰ ਇਹੀ ਦੇ ਕੇ ਜਾਂਦੇ ਨੇ ਪੈਸੇ ਫਿਰ।
ਚੱਲ ਕੋਈ ਨਹੀਂ, ਤੁਹਾਨੂੰ ਮੈਂ ਕਿਹਾ ਨਾ ਆਉਂਦੇ ਤੇ ਮੈਂ ਲੈ ਕੇ ਦੇ ਦੇਣੇ ਆ।
ਆਏ ਹਾਏ, ਮੈਂ ਵੈਸੇ ਹੀ ਕਿਹਾ ਵੈ ਤੇ ਨਹੀਂ।
ਨਹੀਂ ਤੇ ਜ਼ਿਆਦਾ ਕਾਹਲੀ ਤੇ ਮੈਂ ਫੋਨ ਕਰਦੀ ਆ ਕੇ ਦੇ ਜਾਂਦੇ ਆ।
ਅਰੇ ਨਹੀਂ ਨਹੀਂ, ਐਡੀ ਕੋਈ ਗੱਲ ਨਹੀਂ, ਰਾਤੀ ਸੀ, ਕੱਲ ਸੀ, ਕੋਈ ਗੱਲ ਨਹੀਂ, ਪਰਸੋਂ ਦੇ ਦੀ। ਤੂੰ ਨਾ ਚਾਹ ਪੀ ਲਾ ਤੇ ਮੈਂ ਨਾ ਦਸ ਕੁ ਮਿੰਟ ਲੱਕ ਸਿੱਧਾ ਕਰ ਲਵਾਂ ਤੇ ਮੁੜ ਕੇ ਮੈਂ ਕੱਪੜੇ ਕੁਪੜੇ ਸਾਰੇ ਪ੍ਰੈਸ ਕਰੂੰਗੀ।
ਹੂੰ।
ਤੂੰ ਨਾ ਰੋਟੀ ਸਬਜ਼ੀ ਬਣਾ ਲਾ ਮੇਰਾ ਬਾਊ, ਜੋ ਤੇਰਾ ਦਿਲ ਕਰਦਾ ਉਹ ਬਣਾ ਲਾ।
ਮੈਂ ਤੇ ਆਪ ਤੁਹਾਨੂੰ ਦੀਦੀ ਇਹੋ ਕਹਿਣ ਲੱਗੀ, ਤੁਸੀਂ ਇਸ ਤਰ੍ਹਾਂ ਕਰੋ, ਦੁਪਹਿਰੇ ਨਾ ਨਿਊਟਰੀ ਨਿਊਟਰੀ ਪਾ ਕੇ ਨਾ ਚੌਲ ਹੀ ਬਣਾ ਲਓ, ਰਾਤ ਨੂੰ ਵੇਖ ਲਾਂਗੇ ਸਬਜ਼ੀ ਦਾ। ਮੈਂ ਤੇ ਆਪ ਬੜੀ ਥੱਕੀ, ਮੈਂ ਤੁਹਾਡੇ ਸਾਹਮਣੇ ਮੈਂ ਤੇ ਆਪ ਲੰਮੇ ਪਈ ਹਾਂ।
ਪਰ ਚੌਲ ਉਹ ਛੋਟਾ ਤੇ ਖਾਂਦਾ ਨਹੀਂ, ਤੇਰਾ ਘਰ ਵਾਲਾ ਤੇ ਖਾਂਦਾ ਨਹੀਂ ਚੌਲ, ਉਹ ਤੇ ਨਕਰ ਨਕਰ ਕਰਨਾ।
ਉਹਨਾਂ ਨੂੰ ਮੈਂ ਫੋਨ ਕਰ ਦਾਂਗੀ, ਉਹਨਾਂ ਨੇ ਆਣਾ ਨਹੀਂ, ਖਾਣਾ ਪਿਆ ਬਾਹਰੋਂ ਖਾ ਲੈਣਗੇ।
ਹਾਏ ਹਾਏ,
ਤੁਸੀਂ ਆਪਣੇ ਜੋਗੇ, ਮੇਰੇ ਜੋਗੇ ਤੇ ਭਾਜੀ ਜੋਗੇ ਬਣਾ ਲਓ।
ਚੌਲ ਬਣਾ ਲਾਂ।
ਉਹਨਾਂ ਦਾ ਵੈਸੇ ਫੋਨ ਆਇਆ ਕਿ ਫਰੈਂਡ ਦਾ ਫੋਨ ਆਇਆ, ਉਹਨਾਂ ਨੇ ਉੱਧਰ ਜਾਣਾ।
ਡੇਢ ਵਜਣ ਤੇ ਆ ਗਿਆ ਵਾ। ਚੱਲ ਮੈਂ ਪਹਿਲਾਂ ਨਾ ਚੌਲ ਭਿਓ ਹੀ ਦਵਾਂ ਤੇ ਪਿਆਜ਼ ਪਿਊ ਅਦਰਕ ਲਸਣ ਕੱਟ ਹੀ ਲਵਾਂ ਤੇ ਫਿਰ ਮੈਂ ਚੌਲ ਬਣਾ ਦੇਣੀ ਆ।
ਹੂੰ, ਵਾਵਾ ਕਰਾਰੇ ਜਿਹੇ ਬਣਾਇਓ ਚੰਗਾ।
ਕਰਾਰੇ ਜਿਹੇ ਬਣਾਵਾਂ।
ਹਾਂ,
ਚੱਲ ਠੀਕ ਹੈ, ਤੂੰ ਚਾਹ ਪੀ ਲਾ ਫਿਰ ਦੋ ਘੁੱਟ।
ਦਹੀਂ ਹੈਗਾ? ਨਹੀਂ ਤੇ ਭਾਜੀ ਨੂੰ ਫੋਨ ਕਰ ਦਿਓ, ਨਾਲ ਲੈ ਆਉਣਗੇ।
ਕੋਈ ਨਹੀਂ, ਮੈਂ ਜਾਣਾ ਹੀ ਆ ਬੱਚਿਆਂ ਨੂੰ ਸਕੂਲੋਂ ਫੜਨ ਤੇ ਫਿਰ ਵਾਪਸੀ ਉੱਥੋਂ ਡੇਅਰੀ ਤੋਂ ਦਹੀਂ ਫੜੀ ਲਿਆਉਂਗੀ।
ਚੱਲ ਕੋਈ ਨੀ, ਫੜ ਲਿਆਇਓ ਫਿਰ।
ਠੀਕ ਹੈ, ਚੱਲ ਪੈਸੇ ਸਾਂਭ ਲਾ।
ਹਾਂ ਹਾਂ, ਸਾਂਭ ਲੈਣੇ ਮੈਂ ਪੈਸੇ।
ਠੀਕ ਹੈ, ਪੀ ਲਾ ਫਿਰ ਚਾਹ ਤੇ ਫਿਰ ਅੰਦਰ ਹੀ ਲੇਟ ਜਾ ਆਰਾਮ ਨਾਲ, ਇੱਥੇ ਕਿਉਂ ਲੇਟਣ ਨਹੀਂ ਆ?
ਹਾਂ, ਚਾਹ ਪੀ ਕੇ ਜਾਨੀ। ਕੋਈ ਨੀ, ਤਿੰਨ ਸੌ ਦੇ ਦੂੰਗੀ ਮੈਂ।
ਚੱਲ ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਲ ਕੱਲ ਦੇ ਦੀ ਭਾਵੇਂ, ਠੀਕ ਹੈ।
ਹਾਂ ਹਾਂ ਹਾਂ, ਤਿੰਨ ਸੌ ਦੇਣਾ ਇਹਨੂੰ, ਵੱਡੀ ਆਈ ਤਿੰਨ ਸੌ ਵਾਲੀ। ਭੁੱਲ ਜਾ ਹੁਣ ਤਿੰਨ ਸੌ, ਇਹ ਨਹੀਂ ਮਿਲਣਾ। ਇਹ ਤੇ ਹੁਣ ਮੇਰੇ ਆ। ਤਿੰਨ ਸੌ ਰੁਪਏ ਦੀ ਮੈਂ ਲੈਸ ਨਹੀਂ ਲਿਆਉਣੀ? ਕਿੰਨੀ ਵਧੀਆ ਲੈਸ ਸੀ ਉਹ, ਮੈਂ ਵੇਖ ਕੇ ਆਈ ਹਾਂ, ਮਹਿੰਗੀ ਕਰਕੇ ਛੱਡ ਆਈ ਹਾਂ। ਉਹ ਲਿਆਉਂਗੀ ਹੁਣ ਜਾ ਕੇ। ਚਾਹ ਸਵਾਦ ਬਣਾਈ ਦੀਦੀ ਨੇ, ਵਾਹਵਾ ਲਾਚੀਆਂ ਠੋਕੀਆਂ।
ਕੱਲੇ ਕੱਲੇ ਚਾਹ ਪੀ ਜਾਓ ਤੁਸੀਂ।
ਆ ਜਾ ਸੇਵਕ, ਹੋਰ ਕੀ ਹਾਲ ਈ?
ਬਸ ਵੀਰੇ, ਤੁਸੀਂ ਸੁਣਾਓ ਕਿੱਦਾਂ?
ਤੂੰ ਕਿੱਧਰੋਂ ਆਇਆ ਵਾ?
ਮੈਂ ਤੇ ਇੱਥੇ ਮਾੜਾ ਮਾਰਕੀਟ ਆਇਆ ਸੀ ਤੇ ਮੈਂ ਚੱਲ ਤੁਹਾਡੇ ਵੱਲੋਂ ਤਾਂ ਆਇਆ।
ਚੱਲ ਵਧੀਆ ਕੀਤਾ ਹੀ ਆ ਗਿਆ, ਤੇ ਫੋਨ ਹੀ ਕਰ ਦੇਣਾ ਸੀ ਮਾੜਾ ਜਿਹਾ, ਮੈਂ ਕੁਛ ਬਣਵਾ ਹੀ ਲੈਂਦੀ ਦੀਦੀ ਨੂੰ ਕਹਿ ਕੇ।
ਲੈ, ਫੋਨ ਕਾਹਤੋਂ ਕਰਨਾ ਸੀ, ਸਿੱਧਾ ਹੀ ਮੈਂ ਆ ਗਿਆ। ਹੋਰ ਦੱਸੋ, ਤੁਸੀਂ ਕਿੱਥੋਂ ਆਏ ਜੇ? ਬੜੇ ਤਿਆਰ ਸ਼ਿਆਰ ਹੋਏ ਜੇ।
ਮੈਂ ਬਸ ਆ ਮਾਰਕੀਟ ਹੀ ਸੂਟ ਸਾਟ ਸੀਨੇ ਦਿੱਤੇ ਸੀ, ਹੋਰ ਥੋੜਾ ਸਮਾਨ ਲਿਆਉਣ ਵਾਲਾ ਸੀ, ਕੁਛ ਆਪਣਾ ਕੁਛ ਬੱਚਿਆਂ ਦਾ, ਉਹ ਲੈ ਕੇ ਆਈ ਹਾਂ, ਹੁਣੇ ਆਈ ਬਸ।
ਤੁਹਾਡਾ ਵਧੀਆ, ਤੁਹਾਡਾ ਵਧੀਆ ਹੈ। ਤੁਸੀਂ ਦ- ਦਰਾਣੀ ਜਠਾਣੀ ਘੁੰਮਦੇ ਰਹਿੰਦੇ ਜੇ।
ਹੂੰ, ਦਰਾਣੀ ਜਠਾਣੀ ਦਰਾਣੀ ਜਠਾਣੀ ਨੀ, ਉਹ ਤੇ ਬਸ ਘਰ ਕੰਮ ਕੁਮ ਕਰਨ ਨੂੰ ਰੱਖੀ ਆ। ਉਹਦਾ ਕੰਮ ਹੈ ਘਰ ਸਾਂਭਣਾ, ਬੱਚਿਆਂ ਨੂੰ ਸਕੂਲੋਂ ਲਿਆਉਣਾ, ਛੱਡ ਕੇ ਆਉਣਾ ਤੇ ਰੋਟੀ ਪਾਣੀ ਬਣਾਉਣਾ।
ਤੇ ਤੁਸੀਂ ਕੁਝ ਨਹੀਂ ਕਰਦੇ?
ਘੁੰਮਣ ਫਿਰਨ ਨੂੰ ਮੈਂ ਵਾਂ।
ਲੈ, ਦੀਦੀ ਆ ਤਾਂ ਫਿਰ ਗਲਤ ਗੱਲ ਹੈ।
ਲੈ, ਗਲਤ ਕਾਹਦੀ ਗੱਲ ਆ? ਇਹ ਵੀ ਆਪਣਾ ਆਪਣਾ ਹੁਨਰ ਹੁੰਦਾ, ਕਿਸੇ 'ਚ ਕੋਈ ਹੁਨਰ ਹੁੰਦਾ, ਉਹਦੇ 'ਚ ਕਿੱਡਾ ਵੱਡਾ ਇੱਕ ਹੁਨਰ ਹੈਗਾ ਵਾ ਬੇਵਕੂਫ ਬਣਨ ਦਾ, ਤੇ ਮੇਰੇ ਵਿੱਚ ਇੱਕ ਛੋਟਾ ਜਿਹਾ ਹੁਨਰ ਹੈਗਾ ਉਹਨੂੰ ਬੇਵਕੂਫ ਬਣਾ ਕੇ ਰੱਖਣ 'ਚ।
ਹੂੰ।
ਉਹ ਬੇਵਕੂਫ ਬਣ ਜਾਂਦੀ ਆ ਤੇ ਮੈਂ ਬਣਾ ਛੱਡਦੀ ਆ। ਉਹ ਕੰਮ ਕਾਰ ਨੂੰ ਲੱਗੀ ਰਹਿੰਦੀ ਆ, ਮੈਂ ਆ ਸਾਹਮਣੀ ਨਾਲ ਮੇਰੀ ਵਾਹਵਾ ਬਣਦੀ ਆ। ਅਸੀਂ ਦੋਵੇਂ ਜਿੱਦਣ ਉਹਨੇ ਜਾਣਾ ਹੁੰਦਾ ਬਾਜ਼ਾਰ, ਉਹ ਮੈਨੂੰ ਲੈ ਜਾਂਦੀ ਆ, ਮੈਂ ਜਾਣਾ ਹੋਵੇ ਤੇ ਮੈਂ ਵੀ ਤਾਂ ਵੀ ਉਹਨੂੰ ਕਹਿੰਨੀ ਆ, ਤੇ ਆਪਾਂ ਦੋਵਾਂ ਦਾ ਬਸ ਵਧੀਆ ਆਪਾਂ ਘੁੰਮ ਫਿਰ ਕੇ।
ਤੇ ਰੋਟੀ ਪਾਣੀ ਵੀ ਉਹ ਬਣਾਉਂਦੇ ਆ?
ਉਹ ਕਰਦੀ ਸਾਰਾ ਕੁਛ। ਹੁਣ ਵੀ ਮੈਂ ਆਈ ਆ, ਵੇਲਾ ਚਾਹ ਬਣਾ ਕੇ ਦਿੱਤੀ ਮੈਨੂੰ, ਮੈਂ ਬਾਹਰੋਂ ਆਈ, ਪਹਿਲੇ ਚਾਹ ਬਣਾ ਕੇ ਦਿੱਤੀ ਮੈਨੂੰ, ਹੁਣ ਦਈ ਇਹ ਚੌਲ ਚੂਲ ਬਣਾਉਣ, ਦੁਪਹਿਰ ਵਾਸਤੇ ਦਈ ਤਿਆਰੀ ਕਰਨ।
ਤੁਹਾਨੂੰ ਕੁਝ ਨਹੀਂ ਆਂਦੀ ਵੀ ਦੀਦੀ ਤੁਸੀਂ ਰੋਟੀ ਬਣਾਓ ਜਾਂ ਕਿੱਦਾਂ?
ਲੈ, ਇਹ ਵੀ ਤੇਰੀ ਦੀਦੀ ਚ ਤੈਨੂੰ ਪਤਾ ਆਰਟ ਹੈਗਾ ਵਾ। ਕਿਸੇ ਕੋ ਕੰਮ ਕਰਾਉਣਾ ਨਾ ਕੋਈ ਸੌਖਾ ਕੰਮ ਨਹੀਂ ਹੁੰਦਾ, ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੈਨੂੰ ਤਾਂ ਪਤਾ ਹੀ ਆ, ਮੈਂ ਤਾਂ ਕੁਵਾਰੀ ਹੁੰਦੀ ਵੀ ਕਦੀ ਬਾ ਕੰਮ ਬਾ ਘੱਟ ਹੀ ਕਰਦੀ ਹਾਂ, ਜ਼ਿਆਦਾ ਮੈਂ ਵੱਡੀ ਭਾਬੀ ਨੂੰ ਤੇ ਜਾਂ ਮੰਮੀ ਨੇ ਕੰਮ ਕਰਨਾ ਹੁੰਦਾ ਸੀ।
ਤੁਸੀਂ ਉਹ ਗੱਲ ਨਹੀਂ ਸੁਣੀ?
ਤੂੰ ਤੇ ਛੋਟਾ ਹਾਂ।
ਇੱਕ ਗੱਲ ਨਹੀਂ ਸੁਣੀ ਤੁਸੀਂ?
ਕਿਹੜੀ ਗੱਲ?
ਆਂਦੇ ਹੁੰਦੇ ਜਿਹੜਾ ਬੰਦਾ ਦੂਜਿਆਂ ਨੂੰ ਬੇਵਕੂਫ ਸਮਝਦਾ ਹੁੰਦਾ, ਸਭ ਨਾਲੋਂ ਵੱਡਾ ਉਹ ਆਪ ਹੀ ਹੁੰਦਾ।
ਉਹ ਜਾ ਵੇ, ਐਵੇਂ ਗੱਲਾਂ ਵੱਡੇ ਜਿਹੜੇ ਤੂੰ ਗੱਲਾਂ ਕਹਿੰਦਾ ਨਾ, ਵੱਡੇ ਗੱਲਾਂ ਕਰਦੇ, ਵੱਡਾ ਗੱਲ ਕਰਦੇ, ਇਹ ਐਵੇਂ ਗੱਲਾਂ ਬੇਵਕੂਫਾਂ ਦੀਆਂ ਬਣੀਆਂ ਹੋਈਆਂ।
ਹੂੰ, ਜਾਣ ਦੋ, ਇਹ ਤੁਸੀਂ ਜੇ ਕੋਈ ਵੀ ਕਰਨ ਦੇ ਬੜਾ ਗਲਤ ਕਰਨ ਦੇ।
ਕੋਈ ਗਲਤ ਨਹੀਂ ਕਰਨ ਦੇ। ਤੂੰ ਮੈਨੂੰ ਐਵੇਂ ਨਾ, ਤੂੰ ਮੇਰੇ ਤੋਂ ਛੋਟਾ ਵਾ, ਵੱਡਾ ਨਹੀਂ ਆ, ਤੂੰ ਬਾਦੀ ਮੈਨੂੰ ਮੱਤ ਨਾ ਦੇ। ਚਾਹ ਚੂ ਪੀਣੀ ਤੇ ਦੱਸ, ਮੈਂ ਬਣਵਾਵਾਂ ਦੀਦੀ ਨੂੰ ਕਹਿ ਕੇ।
ਮੈਂ ਨਹੀਂ ਪੀਣੀ, ਜੇ ਤੁਸੀਂ ਆਪ ਬਣਾਓਗੇ ਤਾਂ ਮੈਂ ਪੀ ਲੈਣਾ।
ਮੈਂ ਤਾਂ ਤੈਨੂੰ ਦੱਸਿਆ ਹੋਣਾ ਮੈਂ ਥੱਕੀ ਆਈ ਆ। ਦੱਸ, ਕੌਫੀ ਪੀਣੀ ਤੇ ਕੌਫੀ ਬਣਵਾ ਦੇਣੀ, ਚਾਹ ਪੀਣੀ ਤੇ ਚਾਹ।
ਤੁਹਾਨੂੰ ਮੈਂ ਕਹਿਣ ਡਿਆ ਨਾ, ਜਦੋਂ ਤੁਸੀਂ ਚ- ਬਣਾਉਣੀ ਆ ਚਾਹ ਕੌਫੀ ਜੋ ਵੀ ਆ, ਉਹ ਚੀਜ਼ ਮੈਂ ਪੀਊਂਗਾ, ਕਿਸੇ ਦੇ ਹੱਥ ਦੀ ਮੈਂ ਤਾਂ ਨਹੀਂ ਪੀਣੀ।
ਨਹੀਂ ਪੀਣੀ ਨਾ ਚਾਹ ਕੌਫੀ ਤੇ ਨਾ ਸਹੀ, ਜਾ ਕੇ ਨਾ ਉਧਰ ਅੰਦਰ ਲੰਮੇ ਪੈ ਜਾ ਕਮਰੇ 'ਚ, ਚੌਲ ਬਣਨ ਦੇ, ਉਹ ਖਾ ਕੇ ਚਲ ਜੀ। ਤੇ ਜੇ ਉਹ ਵੀ ਨਹੀਂ ਖਾਣੇ ਤੇ ਜਿੱਧਰੋਂ ਆਇਆ ਜਾ ਫਿਰ, ਮੁੰਡਿਆਂ ਨਾਲ ਘੁੰਮਦਾ ਫਿਰਦਾ ਆ ਜਾਨਾ, ਜਾ ਜਾ ਆਪਣੇ ਕੰਮ ਜਾ।
ਹੂੰ। ਮੈਂ ਤਾਂ ਵੈਸੇ ਵੀ ਨਹੀਂ ਕੁਝ ਖਾਣਾ ਪੀਣਾ, ਮੈਂ ਤਾਂ ਦੋ ਮਿੰਟ ਲਈ ਆਇਆ ਤੇ ਮੈਂ ਚੱਲ ਹੁੰਦਾ ਜਾਂਦਾ ਇੱਧਰੋਂ। ਤੇ ਰਹੀ ਗੱਲ ਤੁਹਾਡੀ, ਥੋੜਾ ਜਿਹਾ ਨਾ ਹੌਲੀ ਬੋਲਿਆ ਕਰੋ, ਜੇ ਅਗਲੀ ਨੇ ਸੁਣ ਲਿਆ ਨਾ ਤੇ ਉਹਦੇ ਦਿਲ ਤੇ ਕੀ ਬੀਤੂਗੀ।
ਸੁਣੂਗੀ ਤੇ ਫੇਰ ਬੀਤੂਗੀ, ਨਾਲੇ ਕੀ ਬੀਤੂਗੀ, ਮੈਂ ਸੱਚ ਹੀ ਤੇ ਕਹਿਣ ਨਹੀਂ ਆ। ਕੰਮ ਕਾਰ ਉਹੋ ਹੀ ਕਰਦੀ ਤੇ ਇਹੋ ਹੀ ਕਹਿਣ ਨੀ, ਮੈਂ ਕਿਹੜਾ ਕੋਈ ਉਹਦੀ ਚੁਗਲੀ ਕਰਨੀ ਆ। ਤੂੰ ਮੈਨੂੰ ਮੱਤਾਂ ਨਾ ਦੇ ਬਹੁਤੀਆਂ, ਜਾ ਜਾ ਕੇ ਤੇ ਜਾ, ਨਹੀਂ ਕੁਛ ਖਾਣਾ ਪੀਣਾ, ਚੱਲ ਜਾ।
ਵਧੀਆ ਇੱਜ਼ਤ ਕਰਦੇ ਓਦਾਂ ਆਏ ਗਏ ਦੀ।
ਘਰ ਪਹੁੰਚ ਜਾ ਕੇ। ਆਹੋ ਚੱਲ ਚੱਲ, ਲੰਮੇ ਪੈਣ ਦੇ ਘੜੀ, ਐਵੇਂ ਆ ਗਿਆ ਦੁਪਹਿਰੇ ਦਿਮਾਗ ਚੱਟਣ। ਖਾਣਾ ਪੀਣਾ ਨੀ ਕੁਛ ਤੇ ਜਾ ਫਿਰ ਕੇ। ਹੂੰ ਦਰਾਣੀ ਜਠਾਣੀ ਨਹੀਂ, ਉਹ ਤਾਂ ਬਸ ਕੰਮ ਕਰਨ ਨੂੰ ਰੱਖੀ ਆ। ਦਰਾਣੀ ਜਠਾਣੀ ਨਹੀਂ, ਉਹ ਤਾਂ ਬਸ ਕੰਮ ਕਰਨ ਨੂੰ ਰੱਖੀ ਆ। ਦਰਾਣੀ ਜਠਾਣੀ ਨਹੀਂ, ਉਹ ਤਾਂ ਬਸ ਕੰਮ ਕਰਨ ਨੂੰ ਰੱਖੀ ਆ। ਮੈਂ ਘੁੰਮਣ ਫਿਰਨ ਨੂੰ ਆ, ਉਹ ਕੰਮ ਕਰਨ ਨੂੰ।
ਗੁਰਜੀਤ ਨੂੰ ਸ਼ਰਮ ਨਹੀਂ ਆਉਂਦੀ ਇੰਨੀ ਗੱਲ ਕਹਿਣ ਲੱਗਿਆ? ਕਿੰਨੇ ਲਾਡਾਂ ਨਾਲ ਉਹਨੂੰ ਮੈਂ ਇਸ ਘਰ 'ਚ ਰੱਖਿਆ, ਮੈਨੂੰ ਬੇਵਕੂਫ ਸਮਝਦੀ ਹੈ ਕੰਮ ਕਰਨ ਨੂੰ। ਹਮ, ਉਹ ਅੰਜੂ ਨਾਲ ਤੇ ਕੋਈ ਪਿਆਰ ਨਾਲ ਦੋ ਬੋਲ ਬੋਲੇ ਨਾ ਤੇ ਅੰਜੂ ਜਾਨ ਤੱਕ ਦੇ ਦਿੰਦੀ ਆਪਣੀ ਕਿ ਚੱਲ ਮੇਰਾ ਆਪਣਾ ਹੈ, ਹੱਸ ਖੇਡ ਕੇ ਕੰਮ ਹੋ ਜਾਂਦਾ ਹੈ। ਕੰਮ ਇਕੱਲੇ ਬੰਦੇ ਨੇ ਵੀ ਕਰਨਾ ਹੈ ਤੇ ਕੰਮ ਚਾਰ ਬੰਦਿਆਂ ਨੇ ਰਲ ਕੇ ਵੀ ਕਰਨਾ ਹੈ। ਕੰਮ ਦੀ ਕਾਹਦੀ ਵੰਡ ਵੰਡਾਈ ਕਰਨੀ? ਪਰ ਮੈਨੂੰ ਉਮੀਦ ਨਹੀਂ ਸੀ ਕਿ ਮੇਰੇ ਬਾਰੇ ਇਹ ਸੋਚ ਬਣਾ ਕੇ ਬੈਠੀ ਹੈ। ਤੇ ਗੁਰਜੀਤ, ਤੂੰ ਭੁੱਲ ਗਈ ਹੈ, ਮੈਂ ਵੀ ਅੱਜ ਦੇ ਟਾਈਮ ਦੀ ਆ ਤੇ ਮੈਂ ਪੜ੍ਹੀ ਲਿਖੀ ਆ। ਜੇ ਤੂੰ ਮੇਰਾ ਪਿਆਰ ਵੇਖਿਆ ਨਾ ਤੇ ਫਿਰ ਮੇਰੀ ਨਾ ਹੁਸ਼ਿਆਰੀ ਨਹੀਂ ਵੇਖੀ। ਭੋਲਾਪਨ ਤੇ ਇੱਕ ਸਾਦਗੀ ਹਮੇਸ਼ਾ ਆਪਣਿਆਂ 'ਚ ਰੱਖਣੀ ਚਾਹੀਦੀ ਹੈ। ਜਿਹੜਾ ਤੁਹਾਡੇ ਨਾਲ ਚਲਾਕ ਚੱਲੇ ਨਾ, ਉਹਨੂੰ ਦੀ ਚਤੁਰਾਈ ਦਾ ਜਵਾਬ ਜ਼ਰੂਰ ਦਿਓ, ਤੇ ਜਿਹੜੇ ਤੁਹਾਡੇ ਨਾਲ ਸਿੱਧਾ ਚੱਲੇ ਨਾ, ਉਹਦੇ ਨਾਲ ਬਿਲਕੁਲ ਜ਼ਮੀਨ ਤੇ ਕਹਿੰਦੇ ਨਾ ਤੁਰ ਕੇ ਪੈਰ ਲਾਓ ਆਪਣੇ ਤੇ ਆਰਾਮ ਨਾਲ ਚੱਲੋ। ਕਦੀ ਉਹਨੂੰ ਇਹ ਨਾ ਅਹਿਸਾਸ ਦਿਲਾਇਓ ਕਿ ਕਿਸੇ ਗੱਲੋਂ ਮਾੜਾ ਹੈ। ਦੁਪਹਿਰ ਦੀ ਰੋਟੀ ਛੱਡ, ਹੁਣ ਤਾਂ ਸਾਰੇ ਕੰਮ ਤੂੰ ਬਰਾਬਰ ਕਰੇਂਗੀ, ਨਹੀਂ ਤੇ ਫਿਰ ਇਹ ਕੰਮ ਕੋਈ ਵੀ ਨਹੀਂ ਕਰੇਗਾ, ਦੱਸਦੀ।
ਇਹ ਕਿੰਨਾ ਟਾਈਮ ਹੋ ਗਿਆ ਵਾ, ਭੁੱਖ ਜੀ ਲੱਗਣ ਦੀ ਹੁਣ। ਜਾ ਕੇ ਵੇਖਨੀ ਅਜੇ ਚੌਲ ਬਣੇ ਨਹੀਂ, ਆਵਾਜ਼ ਨਹੀਂ ਦਿੱਤੀ ਦੀਦੀ ਨੇ ਵੀ ਚੌਲ ਖਾ ਲਾ ਉੱਠ ਕੇ, ਜੇ ਮੈਂ ਸੋ ਹੀ ਗਈ ਹਾਂ ਤੇ। ਚੱਲ ਵੇਖਦੀ ਜਾ ਕੇ ਰਸੋਈ ਚ। ਆਹ ਤਾਂ ਦੁੱਧ ਪਿਆ, ਉਹ ਤਾਂ ਸਵੇਰ ਵਾਲੀ ਸਬਜ਼ੀ ਪਈ ਹੈ, ਜੇ ਚੌਲ ਬਣਾਏ ਨਹੀਂ ਆ। ਕੀ ਕਰਨ ਦੇ ਦੀਦੀ, ਚੌਲ ਹੀ ਨਹੀਂ ਬਣਾਏ ਹੈ ਸਕ ਇਹਨਾਂ ਨੇ। ਹਾਏ ਮੈਨੂੰ ਇੰਨੀ ਭੁੱਖ ਲੱਗੀ ਆ, ਪੁੱਛਦੀ ਆ ਜਾ ਕੇ ਦੀਦੀ ਨੂੰ।
ਦੀਦੀ, ਦੀਦੀ, ਲੈ ਦੀਦੀ ਤੇ ਸੁੱਤੇ ਹੋਏ ਆ। ਦੀਦੀ!
ਹਾਂ ਗੁਰਜੀਤ।
ਕੀ ਹਾਲ, ਲੇਟੇ ਹੋਏ ਜੇ ਤੁਸੀਂ? ਚੌਲ ਨਹੀਂ ਬਣਾਏ ਅਜੇ ਤੱਕ?
ਮੇਰੇ ਨਾਲ ਲੱਕ 'ਚ ਬੜੀ ਪੀੜ ਹੁੰਦੀ ਸੀ ਤੇ ਮੇਰੇ ਕੋਲ ਉੱਠਿਆ ਹੀ ਨਹੀਂ ਗਿਆ। ਮੈਂ ਕਿਹਾ ਚੱਲ ਤੂੰ ਉੱਠੇਂਗੀ ਤੇ ਬਣਾ ਲੇਂਗੀ ਆਪੇ, ਤੂੰ ਬਣਾ ਲਾ।
ਫਿਰ ਕੀ ਆ ਦੀਦੀ, ਲੱਕ ਪੀੜੀ ਹੁੰਦਾ ਉਹ ਤੇ ਕਦੀ ਤੁਹਾਡਾ ਹੁੰਦਾ, ਕਦੀ ਮੇਰਾ ਹੁੰਦਾ ਹੀ ਰਹਿੰਦਾ, ਤੇ ਕੰਮ ਥੋੜਾ ਛੱਡ ਦਈਦੇ ਆ। ਤੁਸੀਂ ਚੌਲ ਤੇ ਬਣਾ ਲੈਣੇ, ਤੁਹਾਨੂੰ ਪਤਾ ਹੁਣ ਭੁੱਖ ਇੰਨੀ ਲੱਗੀ, ਮੈਂ ਤੇ ਸੁੱਤੀ ਮੈਨੂੰ ਪਤਾ ਨਹੀਂ ਲੱਗਾ ਟਾਈਮ ਇੰਨਾ ਹੋ ਗਿਆ। ਵੇਖੋ ਤਿੰਨ ਵੱਜ ਗਏ, ਭਾਜੀ ਵੀ ਆਉਣ ਵਾਲੇ ਹੋਣੇ ਹੁਣ ਤੇ।
ਭਾਜੀ ਤੇਰੇ ਨੂੰ ਮੈਂ ਉਦੋਂ ਹੀ ਫੋਨ ਕਰਤਾ ਸੀ ਜਦੋਂ ਮੈਂ ਰਸੋਈ 'ਚ ਵੜੀ ਸੀ ਕਿ ਛੋਟੇ ਨੇ ਤੇ ਆਣਾ ਨਹੀਂ ਹੈ, ਤੇ ਤੁਸੀਂ ਵੀ ਅੱਜ ਨਾ ਉੱਥੋਂ ਨਾਲ ਦੀ ਦੁਕਾਨ ਤੇ ਨਿਊਟਰੀ ਕੁਲਚਾ ਹੀ ਖਾ ਲਿਓ। ਤੇ ਇਸ ਕਰਕੇ ਮੈਂ ਨਹੀਂ ਬਣਾਇਆ। ਮੈਂ ਕਿਹਾ ਚੱਲ ਤੂੰ ਉੱਠੇਂਗੀ ਘੰਟੇ ਤੱਕ ਤੇ ਤੂੰ ਬਣਾ ਲਈ, ਮਸਾਲਾ ਮਸੂਲਾ ਫਟਾਫਟ ਕੱਟ ਲਾ, ਨਿਊਟਰੀ ਭਿਓ ਲਾ, ਮਿੰਟ 'ਚ ਵਿਸਲ ਵੱਜਣੀ ਹੈ ਤੇ ਚੌਲ ਪੰਦਰਾਂ ਮਿੰਟਾਂ 'ਚ ਬਣ ਜਾਣੇ, ਬਣਾ ਲਾ।
ਹੁਣ ਤੇ ਤੁਹਾਨੂੰ ਪਤਾ ਬੱਚਿਆਂ ਦਾ ਵੀ ਆਉਣ ਦਾ ਟਾਈਮ ਹੋਇਆ, ਉਹ ਕੀ ਖਾਣਗੇ ਆ ਕੇ?
ਐਸੇ ਗੱਲੋਂ ਤੇ ਕਹਿਣ ਨਹੀਂ ਆ ਕਿ ਬਣਾ ਲਾ ਫਟਾਫਟ ਤੇ ਖਾ ਲਾ। ਮੈਂ ਤਾਂ ਦੋ ਘੁੱਟ ਚਾਹ ਹੀ ਪੀਣੀ ਹੈ ਤੇ ਤੂੰ ਮੈਨੂੰ ਬਣਾ ਕੇ ਦੇ ਦੇ, ਮੇਰੇ ਲੱਕ 'ਚ ਬਹੁਤ ਦਰਦ ਹੈ, ਇੱਕ ਗੋਲੀ ਦੇ ਦੇ ਨਾਲ ਦਰਦ ਦੀ।
ਮੇਰੇ ਸੁਣੋ ਗੱਲ, ਤੁਹਾਨੂੰ ਪਤਾ ਮੇਰੇ ਕੋਲ ਤੇ ਭੁੱਖ ਬਿਲਕੁਲ ਬਰਦਾਸ਼ਤ ਨਹੀਂ ਹੁੰਦੀ। ਇਸ ਟਾਈਮ ਤੇ ਭੁੱਖ ਨਾ ਮੇਰੇ ਸਿਰ ਨੂੰ ਚੜੀ ਪਈ ਆ, ਤੇ ਮੈਂ ਕਿਹੜੇ ਵੇਲੇ ਬਣਾਵਾਂਗੀ ਤੇ ਕਿਹੜੇ ਵੇਲੇ ਖਾਵਾਂਗੀ? ਮੇਰੇ ਕੋਲ ਤੇ ਖਲੋਤਾ ਵੀ ਨਹੀਂ ਜਾਣਾ ਰਸੋਈ 'ਚ। ਜਾਓ ਤੁਸੀਂ ਬਣਾ ਦਿਓ। ਹਾਂ।
ਕੋਈ ਗੱਲ ਨਹੀਂ, ਫਰਿੱਜ 'ਚ ਜਾ, ਸੇਬ ਪਿਆ ਵੈ, ਦੁੱਧ ਪਿਆ ਵੈ, ਇੱਕ ਗਲਾਸ ਦੁੱਧ ਦਾ ਪੀ ਲਾ, ਨਾਲ ਸੇਬ ਖਾ ਲਾ, ਨਾਲ ਨਾਲ ਤੜਕਾ ਲਾ ਲਾ। ਮੇਰੇ ਤਾਂ ਦਰਦ ਨਾ ਸਿਰ ਨੂੰ ਖੁਦ ਚੜੀ ਕਮਰ ਦੀ, ਤੇ ਮੇਰੇ ਕੋਲ ਉੱਠ ਕੇ ਕੰਮ ਨਹੀਂ ਹੋਣਾ।
ਤੇ ਤੁਸੀਂ ਸਿੱਧਾ ਸਿੱਧਾ ਕਹਿ ਦੋ ਹਾਂ ਕਿ ਮੈਂ ਸਵੇਰੇ ਬਾਜ਼ਾਰ ਚਲ ਗਈ ਹਾਂ ਤੇ ਤੁਸੀਂ ਕੰਮ ਕੀਤਾ ਸੀ ਝਾੜੂ ਪੋਚਾ ਅੱਜ ਸਾਰਾ ਤੁਸੀਂ ਤੁਹਾਨੂੰ ਕਰਨਾ ਪਿਆ ਵਾ, ਤੇ ਉਹ ਸਾਰਾ ਹੁਣ ਤੁਸੀਂ ਮੇਰੇ ਚੋਂ ਕੱਢਣਾ ਵਾ ਕਿ ਹੁਣ ਤੂੰ ਜਾ ਰਸੋਈ 'ਚ ਤੂੰ ਕੰਮ ਕਰ। ਤੇ ਤੁਸੀਂ ਉਦੋਂ ਹੀ ਕਹਿ ਦੇਣਾ ਸੀ, ਬਹਾਨੇ ਕਿਉਂ ਬਣਾਉਂਦੇ ਜੇ, ਮੈਂ ਉਦੋਂ ਹੀ ਕਰ ਲੈਂਦੀ।
ਮਤਲਬ ਮੈਂ ਸਿੱਧਾ ਸਿੱਧਾ ਕੋਈ ਗੱਲ ਕਵਾਂ ਤੇ ਮੈਂ ਬਹਾਨੇ ਬਣਾਉਣੀ ਆ, ਤੇ ਤੂੰ ਵੀ ਹਰ ਗੱਲ ਸਿੱਧੀ ਸਿੱਧੀ ਮੇਰੇ ਨਾਲ ਕਰ ਲਿਆ ਕਰ, ਨਾ ਬਹਾਨੇ ਲਾਇਆ ਕਰ।
ਮੈਂ ਤਾਂ ਸਿੱਧਾ ਸਿੱਧਾ ਹੀ ਕਿਹਾ ਸੀ ਆਉਂਦੇ ਤੁਹਾਨੂੰ ਮੈਂ ਕਿਹਾ ਨਹੀਂ ਕਿ ਮੈਂ ਥੱਕ ਗਈ ਆ, ਮੈਂ ਲੇਟਣ ਲੱਗੀ ਤੇ ਤੁਸੀਂ ਚਾਵਲ ਬਣਾ ਲਓ।
ਦੇ ਗੁਰਜੀਤ, ਬਾਜ਼ਾਰ ਤੇ ਮੈਂ ਵੀ ਜਾਂਦੀ ਆ, ਇੱਕ ਵਾਰੀ ਛੱਡ ਕੇ ਸੌ ਵਾਰੀ ਜਾਂਦੀ ਆ ਘਰ ਦਾ ਰਾਸ਼ਨ ਜਦੋਂ ਲਿਆਉਣਾ ਹੋਵੇ, ਆ ਕੇ ਰਾਤ ਦੀ ਰੋਟੀ ਵੀ ਕਰਦੀ ਆ। ਮੈਂ ਤਾਂ ਸਿੱਧਾ ਸਿੱਧਾ ਕਹਿੰਦੀ ਹੁੰਦੀ, ਦੱਸੋ ਕਿਹੜੀ ਸਬਜ਼ੀ ਬਣਾਉਣੀ ਤੇ ਮੈਂ ਬਣਾਵਾਂ। ਸਿੱਧੇ ਸਿੱਧੇ ਵਰਡ ਤੂੰ ਵੀ ਕਿਹਾ ਕਰ ਕਿ ਤੈਨੂੰ ਮੈਂ ਜਠਾਣੀ ਘੱਟ ਤੇ ਬੇਵਕੂਫ ਜ਼ਿਆਦਾ ਸਮਝਦੀ ਆ। ਦੱਸ ਦੇ, ਸਿੱਧਾ ਸਿੱਧਾ ਕਹੀਂ ਕਿ ਤੂੰ ਆਪਣੇ ਭਰਾ ਨੂੰ ਇਹ ਸ਼ਬਦ ਨਹੀਂ ਕਹੇ।
ਇਹ
ਤੈਨੂੰ ਕੀ ਲੱਗਾ ਕਿ ਮੈਂ ਰਸੋਈ 'ਚ ਸਿਰਫ ਕੰਮ ਹੀ ਲੱਗੀ ਆ? ਕੋਈ ਆਇਆ ਘਰ, ਤੂੰ ਚਾਹ ਪਾਣੀ ਦੇਣਾ ਭੁੱਲ ਗਈ ਐ, ਪਰ ਮੈਂ ਪਾਣੀ ਦਾ ਗਲਾਸ ਲੈ ਕੇ ਆਣ ਨਹੀਂ ਸਾਂ। ਇਹਨਾਂ ਕੰਨਾਂ ਨਾਲ ਸੁਣਿਆ ਮੈਂ, ਤੇ ਸੁਣ ਕੇ ਪੈਰਾਂ ਦੇ ਥੱਲਿਓਂ ਨਾ ਮੇਰੇ ਜ਼ਮੀਨ ਨਿਕਲ ਗਈ। ਹੰ। ਬੰਦਾ ਸਹੀ ਤਰੀਕੇ ਚੱਲੇ ਤੇ ਦੁਨੀਆ ਉਹਨੂੰ ਜੀਣ ਹੀ ਨਹੀਂ ਦਿੰਦੀ, ਤੇ ਜੇ ਬੰਦਾ ਕੱਬਾ ਹੋ ਕੇ ਘਰ 'ਚ ਚੱਲੇ ਨਾ ਤੇ ਬਸ ਫਿਰ ਤਾਂ ਵੀ ਨਹੀਂ ਜੀਣ ਦੇਣਾ। ਤੇਜ਼ ਬੜੀ ਐ, ਐਦਾਂ ਕਰਦੀ ਐ, ਨਹੀਂ ਤੇ ਮੇਰੇ ਵਰਗਿਆਂ ਨੂੰ ਕਹਿ ਦਿੰਦੇ ਬੇਵਕੂਫ ਹੋਈ ਐ। ਉਹ ਪਾਗਲੇ, ਮੈਂ ਤੇਰੇ ਨਾਲ ਪਿਆਰ ਕਰਦੀ ਆ, ਕਦਰ ਕਰਦੀ ਰਿਸ਼ਤਿਆਂ ਦੀ, ਤਾਂ ਤੇਰੇ ਕਰਕੇ ਨਾ ਕੰਮ ਲੱਗੀ ਰਹਿੰਦੀ ਕਿ ਚੱਲ ਕੋਈ ਨਹੀਂ, ਛੋਟੀ ਐ, ਮੇਰੇ ਸਿਰ ਤੇ ਐਸ਼ ਕਰੇ, ਸਾਡੇ ਸਿਰ ਤੇ ਕਿਹੜੀ ਸੱਸ ਹੈਗੀ ਐ।
ਤੇ ਤੂੰ ਤੂੰ ਮੈਨੂੰ ਦੁਨੀਆ ਦੇ ਵਿੱਚ ਬੇਵਕੂਫ ਕਰਾਰ ਕਰਾਨੀ ਹੈ। ਜੇ ਤੂੰ ਪੇਕਿਆਂ 'ਚ ਕਹਿੰਨੀ ਹੈ ਜਠਾਣੀ ਬੇਵਕੂਫ ਹੈਗੀ ਹੈ, ਮੈਂ ਉਹਨੂੰ ਉੱਲੂ ਬਣਾ ਕੇ ਰੱਖਿਆ, ਤੇ ਤੂੰ ਮਹੱਲੇ 'ਚ ਮੇਰਾ ਨਾਂ ਕੀ ਕੀ ਪਾਇਆ ਹੋਏਗਾ?
ਨਹੀਂ ਦੀਦੀ, ਮੈਂ ਮਹੱਲੇ 'ਚ ਨਹੀਂ ਕਦੇ ਵੀ ਕੋਈ ਗੱਲ ਕੀਤੀ।
ਓਏ ਹੋਏ ਹੋਏ ਹੋਏ, ਮੈਂ ਕਿੱਦਾਂ ਮੰਨ ਜਾਵਾਂ? ਕੰਨੀ ਸੁਣ ਕੇ, ਅੱਖੀਂ ਵੇਖ ਕੇ, ਜਰਾ ਤੂੰ ਮੱਖੀ ਖਾ ਕੇ ਤੇ ਵਿਖਾ ਦੁੱਧ 'ਚ ਜਿਹੜੀ ਪਈ ਹੁੰਦੀ ਹੈ। ਮੈਂ ਵੀ ਗੱਲ ਨੂੰ ਤੇਰੀ ਨੂੰ ਛੱਡ ਦਾਂਗੀ।
ਬਸ ਮੈਂ ਸੇਵਕ ਨਾਲ ਹੀ ਕੀਤੀ ਸੀ ਗੱਲ ਦੀਦੀ, ਵੇਖ ਲਓ, ਸੌਰੀ, ਮਾਫ ਕਰ ਦੋ।
ਇਹ ਤਾਂ ਮੌਕੇ ਤੇ ਗੱਲ ਹੈ, ਚੰਗਾ ਹੋ ਜੇ ਤੇ ਚੰਗਿਆਈ ਹੈ, ਮਾੜਾ ਹੋ ਜੇ ਤੇ ਮਾਫੀ ਹੈ। ਵੇ ਗੁਰਜੀਤ ਕੌਰ, ਪਿਛਲੇ ਚਾਰ ਸਾਲਾਂ 'ਚ ਨਾ ਮੈਂ ਰੱਜ ਕੇ ਬੇਵਕੂਫ ਤੇ ਉੱਲੂ ਬਣੀ ਐ, ਤੇ ਜੇ ਹੁਣ ਮੈਂ ਜਾਣ ਬੁੱਝ ਕੇ, ਸੋਚ ਵਿਚਾਰ ਕੇ ਤੇ ਦੇਖ ਕੇ ਬੇਵਕੂਫ ਬਣਾਣਾ, ਤੇ ਵਾਕਈ ਮੇਰੇ ਤੋਂ ਉੱਪਰ ਨਾ ਦੁਨੀਆ 'ਚ ਕੋਈ ਵੀ ਗਧੀ, ਬੇਵਕੂਫ ਜਾਂ ਤੂੰ ਜਿਹੜੇ ਸ਼ਬਦ ਮੇਰੇ ਲਈ ਰੱਖੇ ਆ ਨਾ, ਕੋਈ ਨਹੀਂ ਹੋਏਗੀ।
ਨਹੀਂ ਨਹੀਂ ਨਹੀਂ, ਬਸ ਕਰੋ।
ਚੱਲ ਛੱਡ ਦੇ, ਬਹੁਤ ਹੋ ਗਿਆ। ਹੁਣ ਤੂੰ ਜਾ ਕੇ ਨਾ ਰੋਟੀ ਸਬਜ਼ੀ ਬਣਾ, ਦਾਲ ਨੂੰ ਲਵਾ ਸੀਟੀ, ਕਿਉਂਕਿ ਚੌਲ ਨਾ ਦੋਨਾਂ ਬੱਚਿਆਂ ਨੇ ਨਹੀਂ ਖਾਣੇ, ਨਾ ਤੇਰੇ ਦੇ ਨੇ ਨਾ ਮੇਰੇ ਦੇ ਨੇ। ਠੀਕ ਹੈ, ਕੰਮ ਕਰ।
ਮੈਂ ਬਣਾ ਲਾਂਗੀ ਰੋਟੀ ਤੇ ਜੋ ਕਹੋਗੇ ਮੈਂ ਬਣਾ ਲਾਂਗੀ, ਪਰ ਤੁਸੀਂ ਮੈਨੂੰ ਮਾਫ ਕਰ ਦਿਓ।
ਮੈਂ ਬੜਾ ਕੁਛ ਝੱਲਦੀ ਆਈ ਆ।
ਬਸ ਬਸ ਕਰੋ ਹੁਣ, ਨਾ ਗੁੱਸਾ ਕਰੋ, ਆਪਾਂ ਰਲ ਮਿਲ ਕੇ ਸਾਰਾ ਕੰਮ ਕਰਿਆ ਕਰਾਂਗੇ। ਹੁਣ ਬਾਜ਼ਾਰ ਵੀ ਮੈਂ ਗਵੰਡਣ ਨਾਲ ਨਹੀਂ, ਤੁਹਾਡੇ ਨਾਲ ਹੀ ਜਾਇਆ ਕਰੂੰ।
ਅੱਛਾ, ਆ ਚਤਰਾਈ ਤੁਹਾਡੇ ਘਰ ਹੁੰਦੀ ਹੈ? ਇਹ
ਦੱਸੋ ਕਿਹਦੇ ਕਿਹਦੇ ਘਰ ਇਹੋ ਜਿਹਾ ਚਤਰ ਦਰਾਣੀਆਂ ਜਾਂ ਜਠਾਣੀਆਂ ਹੁੰਦੀਆਂ? ਕਈ ਵਾਰੀ ਜਠਾਣੀਆਂ ਵੀ ਚਤਰ ਹੁੰਦੀਆਂ, ਦਰਾਣੀਆਂ ਨੂੰ ਬੇਵਕੂਫ ਬਣਾ ਕੇ ਰੱਖਦੀਆਂ।
ਹਾਂ ਬਿਲਕੁਲ, ਅਹ, ਸੱਚਾਈ ਹੈਗੀ ਹੈ। ਅਹ, ਘਰਾਂ 'ਚ ਦਰਾਣੀ ਜਠਾਣੀਆਂ ਹੋਣਗੀਆਂ ਜਾਂ ਨਨਾਣ ਭਰਜਾਈਆਂ ਹੋਣਗੀਆਂ ਨਾ, ਤੇ ਬਈ ਇਹ ਸੱਚ ਹੈਗਾ ਬੜਾ ਵੱਡਾ, ਉਹ ਤਰੀਕੇ ਨਾਲ ਆਪਣਾ ਨਾ ਸਾਰਾ ਕੰਮ ਦੂਸਰੇ ਦੇ ਉੱਤੇ ਨਾ ਪਾ ਦਿੰਦੀਆਂ ਨੇ ਕਿ ਇਹ ਕਰ ਲਾ, ਚੱਲ ਮੈਂ ਉਹ ਛੋਟਾ ਮੋਟਾ ਕੰਮ ਵੇਖਣਗੀਆਂ ਤੇ ਜ਼ਿਆਦਾ ਕੰਮ ਦੂਜੇ ਤੇ ਪਾ ਦੇਣਗੀਆਂ, ਤੇ ਨਾਮ ਆਪਣਾ ਕਿ ਅਸੀਂ ਕੀਤਾ ਹੈ, ਅਸੀਂ ਇਹ ਕੀਤਾ ਹੈ।
ਹੂੰ ਜਿਹੜਾ ਸਾਰਿਆਂ ਨੂੰ ਨਜ਼ਰ ਆਉਣ ਵਾਲਾ ਕੰਮ ਨਾ ਉਹ ਆਪ ਕਰ ਲੈਂਦੀਆਂ ਕਿ ਦੁਨੀਆ ਵੇਖਣ ਦੀ ਹੈ, ਜਿਵੇਂ ਗਲੀ 'ਚ ਝਾੜੂ ਲਾਣਾ, ਦਰਵਾਜ਼ਾ ਸਾਫ਼ ਕਰਨਾ, ਡਸਟਿੰਗ ਕਰਨੀ, ਕਿ ਲੋਕਾਂ ਨੂੰ ਨਜ਼ਰ ਆਉਂਦਾ ਹੈ।
ਆਪ ਕਰ ਲੈਣਗੀਆਂ ਤੇ ਨਜ਼ਰ ਆ ਜਾਵੇ,
ਤੇ ਜਿਹੜਾ ਅੰਦਰ ਅੰਦਰ ਆ, ਉਹ ਜਿਹੜਾ ਵਿਚਾਰਾ ਭੋਲਾ ਭਾਲਾ ਹੁੰਦਾ ਵਾ, ਉਹ ਫਸਿਆ ਰਹਿੰਦਾ।
ਉਹ ਫਸਿਆ ਰਹਿੰਦਾ। ਹੁਣ ਦਰਾਣੀ ਮੇਰੀ ਗਈ ਮਾਰਕੀਟ, ਦੁਨੀਆ ਭਰ ਦਾ ਸਮਾਨ ਲਿਆਈ ਤੇ ਕਿੰਨੇ ਚੋਚਲੇ ਕਰਕੇ ਦੁਨੀਆ ਨੂੰ ਵਿਖਾਏ ਹੋਣਗੇ। ਮੈਂ ਘਰ ਦਾ ਵੀ ਕਰਦੀ, ਮੈਂ ਬਾਹਰ ਵੀ ਜਾਵਾਂ ਤਾਂ ਉਹਦੀਆਂ ਵੀ ਸ਼ੋਪਿੰਗਾਂ ਮੈਨੂੰ ਹੀ ਕਰਕੇ ਆਉਣੀਆਂ ਪੈਂਦੀਆਂ, ਤੇ ਇਹੀ ਚੇਪੀਆਂ ਵੀ ਲੱਗਦੀਆਂ, ਪੂਰੀਆਂ ਕੁੰਡੀਆਂ ਪੈਂਦੀਆਂ ਨੇ, ਸਸਤੀਆਂ ਚੀਜ਼ ਮਹਿੰਗੇ ਪਾ ਦਿੱਤੀਆਂ ਜਾਂਦੀਆਂ ਨੇ। ਸੋ ਇਹ ਇੱਕ ਘਰ ਦੀ ਸਟੋਰੀ ਹੈ ਤੇ ਇਹਦਾ ਮੈਸੇਜ ਤੁਸੀਂ ਸਮਝ ਸਕਦੇ ਹੋ ਕਿ ਘਰ 'ਚ ਦਰਾਣੀ ਜਠਾਣੀ ਜਾਂ ਸੱਸ ਨੂੰ, ਕਈ ਨੂੰਹਾਂ ਵੀ ਸੱਸਾਂ ਨੂੰ ਬੇਵਕੂਫ ਬਣਾ ਦਿੰਦੀਆਂ ਨੇ, ਚੌਧਰ ਪੁਣਾ ਆਪਣਾ ਚਲਾਉਂਦੀਆਂ ਨੇ। ਸੋ ਇਹ ਮੈਸੇਜ ਨੂੰ
ਕਈ ਵਾਰੀ ਸੱਸਾਂ ਵੀ ਜਿਹੜੀਆਂ ਨਾ ਅੱਜ ਕੱਲ ਥੋੜੀਆਂ ਪੜ੍ਹੀਆਂ ਲਿਖੀਆਂ ਜਿਵੇਂ ਹੁੰਦੀਆਂ ਨਾ, ਉਹ ਵੀ ਕਿਸੇ ਵੇਲੇ ਕੋਈ ਭੋਲੀ ਨੂੰਹ ਆ ਜਾਂਦੀ ਨਾ, ਉਹਨੂੰ ਵੀ ਬੇਵਕੂਫ ਬਣਾ ਲੈਂਦੀਆਂ ਵਾ ਕਿ ਸਾਨੂੰ ਹੀ ਸਾਰੀ ਦੁਨੀਆ ਦਾ ਪਤਾ, ਸਾਡੀ ਨੂੰਹ ਤੇ ਬਸ ਐਵੇਂ ਹੀ ਆ।
ਬਿਲਕੁਲ, ਪਰ ਕਦੀ ਨਾ ਕਦੀ ਨਾ ਉਹ ਪਰਮਾਤਮਾ ਕਿਤੇ ਨਾ ਕਿਤੇ ਬੈਠੇ ਵੇਖ ਕੇ ਨਾ ਤੁਹਾਨੂੰ ਕੰਨੀ ਅੱਖੀ ਸਭ ਦਿਖਾ ਦਿੰਦਾ ਹੈ, ਸੱਚ ਸਾਹਮਣਾ ਕਰਾ ਦਿੰਦਾ ਹੈ। ਸੋ ਸੱਚ ਜਾਣ ਕੇ ਵੀ ਜੇ ਤੁਸੀਂ ਉਹੀ ਬੇਵਕੂਫੀ ਕਰੋ ਤਾਂ ਅਸੀਂ ਵੀ ਕਵਾਂਗੇ ਤੁਹਾਡੇ ਤੋਂ ਉੱਪਰ ਕੋਈ ਬੇਵਕੂਫ ਹੈ ਹੀ ਨਹੀਂ।
ਨਹੀਂ ਗਾ।
ਸਟੋਰੀ ਵਧੀਆ ਲੱਗੇਗੀ ਤਾਂ ਮੈਸੇਜ ਕਰਨਾ। ਦੋ ਦਿਨ ਮੈਂ ਸਟੋਰੀ ਨਹੀਂ ਪਾਈ, ਉਹ ਇਹਨਾਂ ਦੇ ਕਰਕੇ।
ਕਮੈਂਟ ਕਰਨਾ, ਕਮੈਂਟ ਕਰਨਾ ਕਿ ਵੀਡੀਓ ਕਿਹੋ ਜਿਹੀ ਲੱਗੀ।
ਕਮੈਂਟ ਕਰਨਾ ਹਾਂ, ਤੇ ਸ਼ੇਅਰ ਕਰ ਦਿਆ ਕਰੋ ਅੱਗੇ ਵੀ ਪਲੀਜ਼। ਛੋਟਾ ਜਿਹਾ ਹੀ ਤਾਂ ਬਟਨ ਹੈਗਾ, ਇੰਜ ਕਰਕੇ ਸ਼ੇਅਰ ਹੀ ਕਰਨਾ ਹੁੰਦਾ ਵਾ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰਿਆ ਕਰੋ। ਛੋਟੀ ਜੀ, ਨਿੱਕੀ ਜੀ, ਪਿਆਰੀ ਜੀ, ਕਿਊਟ ਜੀ ਬੈਲ ਹੈਗੀ ਆ, ਘਰ ਦੇ ਬਾਹਰ ਜਾ ਕੇ ਬੈਲ ਮਾਰਨ ਦੇ ਬਜਾਏ ਨਾ ਫੋਨ ਤੇ ਬੈਲ ਮਾਰ ਦਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।